ਪੰਦਰਾਂ ਹਜ਼ਾਰ ਪ੍ਰਤੀ ਮਹੀਨੇ ਨਾਲ ਕਿਸੇ ਦੀ ਕਿੰਨੀ ਕੁ ਜ਼ਰੂਰਤ ਪੂਰੀ ਹੋ ਸਕਦੀ?
ਜਿਹੜੇ ਹਿਸਾਬ ਨਾਲ ਮਹਿੰਗਾਈ ਦਾ ਦੌਰ ਚੱਲ ਰਿਹਾ।
ਹਾਂਜੀ, ਮਹਿੰਗਾਈ ਦੇ ਦੌਰ 'ਚ ਕੋਈ ਪੰਦਰਾਂ ਹਜ਼ਾਰ ਲੈਣ ਵਾਲਾ ਮੁਲਾਜ਼ਮ ਕਿਵੇਂ ਆਪਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ?
ਨਹੀਂ ਹੋ ਨਹੀਂ ਕਰ ਸਕਦਾ।
ਕਿਵੇਂ ਸਵੇਰੇ ਖੁਸ਼-ਖੁਸ਼ ਹੋ ਕੇ ਉਹ ਬੱਚਿਆਂ ਨੂੰ ਆ ਕੇ ਪੜ੍ਹਾ ਸਕਦਾ?
ਆ ਸਾਡੇ ਸਟੂਡੀਓ ਦੇ ਵਿੱਚ ਪੰਜਾਬ ਦੀ ਇੱਕ ਉਹ ਸ਼ਖਸੀਅਤ ਜਿਹੜੀ ਲੰਬੇ ਸਮੇਂ ਤੋਂ ਅਧਿਆਪਕਾਂ ਦੇ ਹੱਕਾਂ ਲਈ, ਮੁਲਾਜ਼ਮਾਂ ਦੇ ਹੱਕਾਂ ਲਈ ਲੜ ਰਹੀ ਆ। ਮੇਰੀ ਮੁਰਾਦ ਰਮਨਜੀਤ ਸਿੰਘ ਸੰਧੂ ਤੋਂ ਆ, ਜਿਹੜੇ ਕਿ ਡੀਟੀਐਫ ਪੰਜਾਬ ਦੇ ਵਿੱਚ ਇੱਕ ਸਰਗਰਮ ਆਗੂ ਦੇ ਤੌਰ ਤੇ ਕੰਮ ਕਰ ਰਹੇ ਨੇ। ਉਹਨਾਂ ਦੇ ਨਾਲ ਕੁਝ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਸਟੂਡੀਓ ਵਿੱਚ ਪਹੁੰਚਣ ਤੇ ਤੁਹਾਨੂੰ ਜੀ ਆਇਆਂ ਆਖਦੇ ਹਾਂ ਜੀ। ਗੱਲ ਅੱਜ ਬਹੁਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਅਧਿਆਪਕਾਂ ਦੇ ਵਿੱਚ ਇੱਕ ਘਬਰਾਹਟ ਪੈਦਾ ਕਰ ਦਿੱਤੀ ਆ ਮਾਣਯੋਗ ਸੁਪਰੀਮ ਕੋਰਟ ਨੇ ਕਿ ਜੇਕਰ ਉਹ ਤਰੱਕੀ ਲੈਣਾ ਚਾਹੁੰਦੇ ਆ, ਜੇਕਰ ਉਹ ਨੌਕਰੀ ਕਰਨਾ ਚਾਹੁੰਦੇ ਆ, ਤਾਂ ਉਹਨਾਂ ਨੂੰ ਟੈਟ ਕਲੀਅਰ ਕਰਨਾ ਬਹੁਤ ਜ਼ਰੂਰੀ ਹੋਵੇਗਾ। ਉਹਦੇ ਸੰਬੰਧ ਦੇ ਵਿੱਚ ਅਸੀਂ ਸੰਧੂ ਸਾਹਿਬ ਨਾਲ ਗੱਲ ਕਰਾਂਗੇ, ਕਿਉਂਕਿ ਇੱਕ ਉਹ ਤਜਰਬੇਕਾਰ ਅਧਿਆਪਕ ਨੇ, ਇੱਕ ਤਜਰਬੇਕਾਰ ਲੀਡਰ ਨੇ। ਮੇਰਾ ਖਿਆਲ ਆ ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਉੱਤਰ ਦੇਣਗੇ। ਤੇ ਸੰਧੂ ਸਾਹਿਬ, ਅਸਲ ਵਿੱਚ ਸਭ ਤੋਂ ਪਹਿਲਾਂ ਮੈਨੂੰ ਦੱਸੋ ਵੀ ਟੈਟ ਕੀ ਚੀਜ਼ ਆ ਤੇ ਇਹ ਕਿਵੇਂ ਪ੍ਰਭਾਵਿਤ ਕਰ ਰਹੀ ਹੈ ਅਧਿਆਪਕਾਂ ਨੂੰ?
ਇਹ ਸਲੇਮਪੁਰੀ ਜੀ, ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜੀ ਰਾਸ਼ਟਰੀ ਸਿੱਖਿਆ ਨੀਤੀ ਜਾਂ ਜਿਹੜੀ ਆਰ ਟੀ ਈ ਐਕਟ ਆ ਜਿਹੜਾ ਪਾਸ ਹੋਇਆ, ਜਿਹਦੇ ਵਿੱਚ ਸਿੱਖਿਆ ਦਾ ਅਧਿਕਾਰ ਕਾਨੂੰਨ ਪਾਸ ਹੋਇਆ ਉਸ ਸਮੇਂ ਇਹਦੇ ਵਿੱਚ ਟੀਚਰ ਦਾ ਇਹ ਯੋਗਤਾ ਟੈਸਟ ਆ ਜਿਹੜਾ ਟੀਚਰ ਐਲੀਜੀਬਿਲਟੀ ਟੈਸਟ, ਇਹਦਾ ਪੂਰਾ ਨਾਂ ਹੈਗਾ ਟੀਚਰ ਐਲੀਜੀਬਿਲਟੀ ਟੈਸਟ,
ਜੀ, ਜੀ ਜੀ ਜੀ
ਉਹ ਲਾਗੂ ਕੀਤਾ ਗਿਆ।
ਜੀ।
ਤੇ ਉਸ ਸਮੇਂ ਜਦੋਂ ਇਹ ਲਾਗੂ ਕਰਿਆ ਗਿਆ ਤਾਂ ਉਦੋਂ ਇਹ ਸੀਗਾ ਵੀ ਟੀਚਰ ਬੀਐਡ ਕਰਕੇ, ਈਟੀਟੀ ਕਰਕੇ ਜਾਂ ਹੋਰ ਡਿਗਰੀਆਂ ਕਰਕੇ ਆਉਂਦਾ, ਪਰ ਉਹਦਾ ਇੱਕ ਇੱਦਾਂ ਦਾ ਟੈਸਟ ਲਿਆ ਜਾਵੇ ਜਿਹਦੇ ਤੋਂ ਲੱਗੇ ਵੀ ਇਹ ਹੋਰ ਵੀ ਪੂਰੀ ਤਰ੍ਹਾਂ ਯੋਗ ਆ। ਉਸ ਆਰ ਟੀ ਈ ਐਕਟ ਦੇ ਵਿੱਚ ਜਿਹੜਾ ਸਿੱਖਿਆ ਦਾ ਅਧਿਕਾਰ ਕਾਨੂੰਨ ਸੀ ਉਹਦੇ ਵਿੱਚ ਇਹ ਸੀਗਾ, ਪਰ ਉਸ ਸਮੇਂ ਗੌਰਮੈਂਟਾਂ ਨੇ ਇਹਨੂੰ ਲਾਗੂ ਨਾ ਕਰਕੇ ਇਹਨੂੰ ਦੋ ਹਜ਼ਾਰ ਵੀਹ ਤੱਕ ਦੀਆਂ ਜਿਹੜੀਆਂ ਜੋ ਪੰਜਾਬ ਦੇ ਵਿੱਚ ਵਾਪਰਿਆ, ਦੋ ਹਜ਼ਾਰ ਵੀਹ ਤੱਕ ਦੀ ਇਹਨੂੰ ਲਮਕਾਇਆ ਗਿਆ।
ਠੀਕ ਹੈ। ਜੀ।
ਦੋ ਹਜ਼ਾਰ ਵੀਹ ਤੱਕ ਜਿੰਨੀਆਂ ਵੀ ਭਰਤੀਆਂ ਹੋਈਆਂ ਉਹਦੇ ਵਿੱਚ ਇਹਨੂੰ ਲਾਗੂ ਨਹੀਂ ਕੀਤਾ ਗਿਆ।
ਜੀ।
ਦੋ ਹਜ਼ਾਰ ਵੀਹ ਤੋਂ ਬਾਅਦ ਆ ਕੇ ਜਿਵੇਂ ਪ੍ਰਾਇਮਰੀ ਅਧਿਆਪਕਾਂ ਦੀ ਤੇਈ ਚੌਂਹਠ ਦੀ ਭਰਤੀ ਹੋਈ, ਉਣਾਹਠ ਚੁਰਾਨਵੇਂ ਦੀ ਭਰਤੀ ਹੋਈ, ਸੈਕੰਡਰੀ ਅਧਿਆਪਕਾਂ ਦੀ ਇਕਤਾਲੀ ਇਕਾਹਠ ਦੀ ਭਰਤੀ ਹੋਈ ਜਾਂ ਸੈਂਤੀ ਸੌ ਚਾਰ ਦੀ ਭਰਤੀ ਹੋਈ, ਜਿਹੜੀਆਂ ਕਿ ਤਕਰੀਬਨ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਭਰਤੀਆਂ ਹੋਈਆਂ।
ਜੀ
ਉਦੋਂ ਇਹ ਜਿਹੜੇ ਅਧਿਆਪਕ ਭਰਤੀ ਗਏ ਕੀਤੇ ਗਏ, ਉਹਨਾਂ ਦੇ ਉੱਤੇ ਸ਼ਰਤ ਸਖਤੀ ਨਾਲ ਇਹ ਲਾਗੂ ਕੀਤੀ ਗਈ।
ਜੀ।
ਜਦ ਕਿ ਚਾਹੀਦਾ ਇਹ ਸੀ, ਅਗਰ ਇਹ ਦੋ ਹਜ਼ਾਰ ਗਿਆਰਾਂ ਦੇ ਕਾਨੂੰਨ ਵਿੱਚ ਹੀ ਸੀਗੀ ਤਾਂ ਦੋ ਹਜ਼ਾਰ ਗਿਆਰਾਂ ਤੋਂ ਹੀ ਲਾਗੂ ਕਰਦੇ ਤੇ ਅਧਿਆਪਕ ਇਹਨੂੰ ਜਿਹੜੇ ਇਸ ਟੈਸਟ ਨੂੰ ਪਾਸ ਕਰਦੇ, ਸੀ ਟੈਟ ਨੂੰ ਜਾਂ ਪੀ ਟੈਟ ਨੂੰ ਪਾਸ ਕਰਕੇ ਉਹ ਨੌਕਰੀਆਂ 'ਚ ਆਉਂਦੇ।
ਬਿਲਕੁਲ ਬਿਲਕੁਲ
ਪਰ ਜਦੋਂ ਇਹਨੂੰ ਨੌਂ ਸਾਲ ਦੇ ਅਰਸੇ ਦੌਰਾਨ ਇਨ ਇਸ ਕਾਨੂੰਨ ਨੂੰ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਕਿਸੇ ਵੀ ਸਰਕਾਰ ਨੇ, ਤਾਂ ਆ ਕੇ ਅਚਾਨਕ ਜਿਹੜੇ ਬਾਅਦ ਦੇ ਵਿੱਚ ਭਰਤੀਆਂ ਹੋਈਆਂ ਦੋ ਹਜ਼ਾਰ ਵੀਹ ਤੋਂ ਬਾਅਦ, ਉਹਦੇ ਵਿੱਚ ਇਹਨੂੰ ਲਾਗੂ ਕੀਤਾ ਗਿਆ।
ਜੀ।
ਜਾਂ ਕਹਿਣ ਦਾ ਭਾਵ ਆ ਵੀ ਦੋ ਹਜ਼ਾਰ ਵੀਹ ਤੋਂ ਬਾਅਦ ਜਿੰਨੀਆਂ ਭਰਤੀਆਂ ਹੋਈਆਂ ਅਧਿਆਪਕਾਂ ਦੀਆਂ, ਉਹਦੇ ਵਿੱਚ ਇਹ ਅਧਿਆਪਕ ਸੀ ਟੈਟ ਜਾਂ ਪੀ ਟੈਟ ਪਾਸ ਨੇ।
ਜੀ।
ਤਾਂ ਹੁਣ ਜਿਹੜਾ ਇਹ ਹੁਣ ਜਿਹੜਾ ਸਭ ਤੋਂ ਆ ਕੇ ਜਿਹੜਾ ਜਿਹੜਾ ਇਸ ਮਹਿਕਮੇ ਦੇ ਵਿੱਚ ਬਖੇੜਾ ਖੜਾ ਹੋਇਆ, ਉਹ ਇੱਕ ਸੁਪਰੀਮ ਕੋਰਟ ਦੇ ਫੈਸਲੇ ਨਾਲ ਖੜਾ ਹੋਇਆ, ਜਿਹੜਾ ਕਿ ਪਹਿਲੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਆਇਆ।
ਜੀ, ਅੱਛਾ ਜੀ। ਜੀ।
ਉਹਦੇ ਵਿੱਚ ਕੀ ਕਿਹਾ ਗਿਆ ਮਾਣਯੋਗ ਕੋਰਟ ਵੱਲੋਂ ਬਈ ਇਹ ਜਿਹੜਾ ਅਧਿਆਪਕ ਆ, ਉਹ ਦੋ ਹਜ਼ਾਰ ਗਿਆਰਾਂ ਤੋਂ ਹੀ ਅਧਿਆਪਕ ਇਹ ਪਾਸ ਹੋਣੇ ਚਾਹੀਦੇ ਆ ਔਰ ਤਰੱਕੀ ਵੀ ਉਹਨਾਂ ਅਧਿਆਪਕਾਂ ਨੂੰ ਹੀ ਦਿੱਤੀ ਜਾਊਗੀ ਜਿਹੜੇ ਅਧਿਆਪਕ ਆ ਜਿਹੜੇ ਉਹ ਪਾਸ ਹੋਣਗੇ।
TET TET clear.
TET clear, ਕਿਸੇ ਵੀ ਕਿਸਮ ਦਾ ਟੀਚਰ ਐਲੀਜੀਬਿਲਟੀ ਟੈਸਟ ਆ ਜਿਹੜਾ, ਉਹ ਪਾਸ ਹੋਣਗੇ, ਤਰੱਕੀ ਉਹਨਾਂ ਨੂੰ ਦਿੱਤੀ ਜਾਊਗੀ।
ਜੀ।
ਹੁਣ ਗੱਲ ਇਹ ਆ ਵੀ ਜਦੋਂ ਨੌਂ ਸਾਲ ਗੌਰਮੈਂਟ ਨੇ ਇਹਨੂੰ ਅਣਗੌਲਿਆ ਰੱਖਿਆ, ਨੌਂ ਸਾਲ ਦੇ ਸਮੇਂ ਦੌਰਾਨ ਕਿਸੇ ਅਧਿਆਪਕ ਨੂੰ ਇਹ ਲੱਗਿਆ ਹੀ ਨਹੀਂ ਵੀ ਅਸੀਂ ਇਹ ਟੈਸਟ ਵੀ ਪਾਸ ਕਰਨਾ ਜਾਂ ਪਾਸ ਕਰੇ ਹੋਏ ਹੀ ਭਰਤੀ ਕਰਨੇ ਆ, ਤਾਂ ਫਿਰ ਉਸ ਸਮੇਂ ਪਿਛਲੇ ਸਮੇਂ ਦੇ ਵਿੱਚ ਜਾ ਕੇ ਉਹਨੂੰ ਲਾਗੂ ਕਰਨਾ ਔਰ ਰੈਟਰੋਸਪੈਕਟਿਵਲੀ ਜਾਂ ਪਿਛਲੇ ਸਮੇਂ ਤੋਂ ਹੀ ਉਹਨੂੰ ਕਹਿਣਾ ਵੀ ਇਹ ਹੁਣ ਦੋ ਹਜ਼ਾਰ ਗਿਆਰਾਂ ਤੋਂ ਪਾਸ ਕਰਾ ਕੇ ਹਟਾਂਗੇ, ਇੱਥੇ ਨੁਕਸ ਇਹ ਆ।
ਜੀ, ਹੂੰ ਹੂੰ ਹੂੰ
ਅਧਿਆਪਕ ਜਥੇਬੰਦੀਆਂ ਨੂੰ ਵੀ ਇਹਦੇ ਉੱਤੇ ਇਹੀ ਇਤਰਾਜ਼ ਆ ਵੀ ਅਗਰ ਇਹਨੂੰ ਲਾਗੂ ਕਰਨਾ ਸੀ ਤਾਂ ਦੋ ਹਜ਼ਾਰ ਗਿਆਰਾਂ ਤੋਂ ਹੀ ਕਰਦੇ,
ਸਖਤੀ ਨਾਲ ਲਾਗੂ ਕੀਤਾ ਜਾ ਸਕਦਾ ਸੀ,
ਕਰ ਸਕਦੇ ਸੀ, ਕਿਉਂਕਿ ਜਿਹਨੇ ਵੀ ਨੌਕਰੀ ਲੈਣੀ ਆ ਤਾਂ ਉਹਨੇ ਇਹ ਟੈਸਟ ਪਾਸ ਕਰਨਾ ਹਰੇਕ ਨੂੰ, ਅਧਿਆਪਕ ਨੂੰ, ਹਰੇਕ ਉਮੀਦਵਾਰ ਨੂੰ ਇਹ ਪਤਾ ਹੋਣਾ ਸੀ।
ਹੂੰ ਹੂੰ
ਪਰ ਹੋਇਆ ਕੀ ਆ ਅੱਜ ਜਦੋਂ ਪੰਜਾਬ ਦੀ ਗਵਰਨਮੈਂਟ ਵੱਡੀ ਪੱਧਰ ਦੇ ਉੱਤੇ ਪ੍ਰਮੋਸ਼ਨਾਂ ਕਰਨ ਜਾ ਰਹੀ ਹੈ।
ਤੁਹਾਡੀ ਗੱਲ ਵਿਚਾਲੇ ਆ, ਇਹ ਮੇਰਾ ਖਿਆਲ ਆ ਵੀ ਇਕੱਲਾ ਪੰਜਾਬ ਤੇ ਲਾਗੂ ਨਹੀਂ ਕਰ ਰਹੀ ਸਰਕਾਰ, ਕੇਂਦਰ ਸਰਕਾਰ ਜਾਂ ਸੁਪਰੀਮ ਕੋਰਟ ਦਾ ਫੈਸਲਾ ਇਕੱਲਾ ਪੰਜਾਬ ਤੇ ਲਾਗੂ ਨਹੀਂ ਹੋ ਰਿਹਾ, ਇਹ ਮੇਰਾ ਖਿਆਲ ਸਮੁੱਚੇ ਦੇਸ਼ ਦੇ ਵਿੱਚ ਹੀ ਲਾਗੂ ਕੀਤਾ ਜਾ ਰਿਹਾ।
ਹਾਂਜੀ, ਇਹਦੇ ਨਾਲ ਦੇਸ਼ ਦੇ ਲਗਭਗ ਜਿਹੜੇ ਬਾਰਾਂ ਲੱਖ ਦੇ ਕਰੀਬ ਅਧਿਆਪਕ ਆ, ਉਹ ਪ੍ਰਭਾਵਿਤ ਹੁੰਦੇ ਆ।
ਹੂੰ ਓਕੇ।
ਤੇ ਜਿਵੇਂ ਉਦਾਹਰਨ ਦੇ ਤੌਰ ਤੇ ਤਕਰੀਬਨ ਢਾਈ ਤਿੰਨ ਲੱਖ ਅਧਿਆਪਕ ਪੰਜਾਬ ਦੇ ਵੀ ਆ, ਦੋ ਲੱਖ ਦੇ ਕਰੀਬ ਯੂਪੀ ਦੇ ਅਧਿਆਪਕ ਵੀ ਇਹਦੇ ਨਾਲ ਪ੍ਰਭਾਵਿਤ ਹੁੰਦੇ ਆ, ਹੋਰ ਵੀ ਪੂਰੇ ਦੇਸ਼ ਦੇ ਵਿੱਚ ਹੀ ਅਧਿਆਪਕ ਇਹਦੇ ਨਾਲ ਪ੍ਰਭਾਵਿਤ ਹੁੰਦੇ ਆ ਕਿਉਂਕਿ ਸੁਪਰੀਮ ਕੋਰਟ ਦਾ ਫੈਸਲਾ ਵਾ ਤੇ ਇਹ ਸਾਰੇ ਦੇਸ਼ ਦੇ ਵਿੱਚ ਲਾਗੂ ਹੋਣਾ ਹੀ ਹੋਣਾ।
ਜੀ,
ਪਰ ਹੁਣ ਜਥੇਬੰਦੀਆਂ ਦਾ ਜਾਂ ਲੋਕਾਂ ਦਾ, ਅਧਿਆਪਕਾਂ ਦਾ, ਜਿਹੜਾ ਅਧਿਆਪਕ ਵਰਗ ਵੱਡੀ ਪੱਧਰ ਤੇ ਸਕੂਲਾਂ 'ਚ ਕੰਮ ਕਰਦਾ, ਉਹਨਾਂ ਦਾ ਇਤਰਾਜ਼ ਇਹ ਆ ਬਈ ਜਦੋਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਵੀ ਜਿਹੜੀਆਂ ਭਰਤੀਆਂ ਹੋਈਆਂ ਜਾਂ ਜੋ ਵੀ ਮੁਲਾਜ਼ਮ ਕਰਮਚਾਰੀ ਰੱਖੇ ਗਏ ਅਧਿਆਪਕ, ਉਹਨਾਂ ਨੇ ਆਪਦੇ ਸਮੇਂ ਦੇ ਜਿਹੜੇ ਵੀ ਟੈਸਟ ਗੌਰਮੈਂਟਾਂ ਨੇ ਰੱਖੇ ਸੀ, ਵਿਭਾਗੀ ਟੈਸਟ ਹੁੰਦੇ ਸੀ, ਜਾਂ ਉਸ ਤੋਂ ਗਿਆਰਾਂ ਤੋਂ ਪਹਿਲਾਂ ਵੀ ਜਿਹੜੇ ਨੌਕਰੀ 'ਚ ਆਏ ਹੋਏ ਆ ਉਸ ਸਮੇਂ ਵੀ ਵਿਭਾਗੀ ਟੈਸਟ ਹੁੰਦੇ ਸੀ, ਨੌਕਰੀ 'ਚ ਆਉਣ ਵਾਸਤੇ ਟੈਸਟ ਸੀਗੇ ਪੜ੍ਹਾਈ ਬੀਐਡ ਕਰਨ ਵਾਸਤੇ, ਈਟੀਟੀ ਕਰਨ ਵਾਸਤੇ ਵੀ ਟੈਸਟ ਹੁੰਦੇ ਸੀ।
ਜੀ ਹੂੰ ਜੀ, ਸੰਧੂ ਸਾਹਿਬ, ਮੇਰਾ ਖਿਆਲ ਆ ਵੀ ਟੈਟ ਤੋਂ ਪਹਿਲਾਂ ਵੀ ਜੇ ਕੋਈ ਅਧਿਆਪਕ ਬਣਦਾ ਇੱਛੁਕ ਉਮੀਦਵਾਰ ਹੁੰਦਾ ਸੀ, ਬੀਐਡ ਕਰਨ ਸਮੇਂ ਵੀ ਉਹਨੂੰ ਟੈਸਟ ਕਲੀਅਰ ਕਰਨਾ ਪੈਂਦਾ, ਤੇ ਜਿਵੇਂ ਟੀਈਟੀ ਸੌਰੀ ਜਿਵੇਂ ਈਟੀਟੀ ਕੋਈ ਅਧਿਆਪਕ ਬਣਨਾ ਚਾਹੁੰਦਾ ਵਾ ਤੇ ਉਹਨੂੰ ਵੀ ਉਹ ਟੈਸਟ ਕਲੀਅਰ ਕਰਨਾ ਪੈਂਦਾ ਸੀ।
ਈਟੀਟੀ
ਤੇ ਫਿਰ ਇਹਦੀ ਕਿਉਂ ਜ਼ਰੂਰਤ ਪਈ ਸਰਕਾਰ ਨੂੰ ਵੀ ਇਹ ਦੁਬਾਰਾ ਕਿਉਂ ਹੋਏ ਟੈਟ? ਕੀ ਟੀਚਰਾਂ ਦੇ ਵਿੱਚ ਕਿਤੇ ਖਾਮੀ ਰਹਿ ਗਈ ਸੀ ਕਿ ਜਿਹੜੀ ਉਹ ਜਿਹਨੂੰ ਪਰਖਣ ਦੀ ਖਾਤਰ ਉਹਨਾਂ ਨੇ ਦੁਬਾਰਾ ਟੈਟ ਸ਼ੁਰੂ ਕਰਤਾ?
ਦੇਖੋ, ਇਹਦੇ 'ਚ ਇਹ ਗੱਲ ਆ ਵੀ ਪ੍ਰੀਖਿਆਵਾਂ ਬਹੁਤ ਸਾਲਾਂ ਤੋਂ ਹੀ, ਜੇ ਕਿਸੇ ਨੇ ਬੀਐਡ ਕਰਨੀ ਹੁੰਦੀ ਸੀ, ਕਿਸੇ ਨੇ ਕੋਈ ਈਟੀਟੀ ਵਗੈਰਾ ਕਰਨੀ ਹੁੰਦੀ ਸੀ, ਐਲੀਮੈਂਟਰੀ ਟੀਚਰ ਟ੍ਰੇਨਿੰਗ, ਤਾਂ ਉਹਨਾਂ ਦੀ ਜਿਹੜੀ ਆ ਪ੍ਰੀਖਿਆ ਲਈ ਜਾਂਦੀ ਸੀ ਪ੍ਰੀਖਿਆ ਦੇ ਵਿੱਚ ਵੀ ਜੇ ਤੀਹ ਹਜ਼ਾਰ ਬੱਚਿਆਂ ਨੇ ਪੇਪਰ ਦਿੱਤਾ ਹੁੰਦਾ ਸੀ, ਕਦੇ ਉਹਦੇ ਚੋਂ ਦੋ ਹਜ਼ਾਰ ਸਿਲੈਕਟ ਹੁੰਦਾ ਸੀ, ਯਾਨੀ ਉਹ ਵੀ ਬਹੁਤ ਇੱਕ ਕੜਾ ਇਮਤਿਹਾਨ ਦੇ ਕੇ ਲੋਕ ਆਉਂਦੇ ਸੀ ਤੇ ਕੋਰਸ ਕਰਦੇ ਸੀ।
ਹੂੰ ਜੀ। ਹੂੰ ਜੀ
ਤੇ ਫਿਰ ਉਸ ਤੋਂ ਬਾਅਦ ਮਹਿਕਮੇ ਦੇ ਅੰਦਰ ਵੀ ਵਿਭਾਗੀ ਪ੍ਰੀਖਿਆਵਾਂ ਹੁੰਦੀਆਂ ਸੀ ਕਹਿਣ ਦਾ ਭਾਵ ਆ ਵੀ ਨੌਕਰੀ ਦੇਣ ਤੋਂ ਪਹਿਲਾਂ ਵੀ ਕੋਈ ਪ੍ਰੀਖਿਆ ਲੈਣ ਦੀ ਰੀਤ ਰਹੀ ਆ ਤੇ ਜਿਹੜੇ ਉਹਦੇ ਚੋਂ ਮੈਰਿਟ ਚਾਹੁੰਦੇ ਸੀ, ਫਿਰ ਉਹੀ ਨੌਕਰੀ ਚਾਹੁੰਦੇ ਸੀ।
ਜੀ। ਜੀ।
ਇਹ ਟੀਚਰ ਐਲੀਜੀਬਿਲਟੀ ਟੈਸਟ ਯਾਨੀ ਟੀਈਟੀ ਤੋਂ ਪਹਿਲਾਂ ਦੀਆਂ ਗੱਲਾਂ ਨੇ ਹੁਣ ਗੱਲ ਇਹ ਆ ਵੀ ਜਿਹੜਾ ਮਹਿਕਮਾ ਵਾ ਉਹਨੇ, ਜਾਂ ਸਮਝ ਲਓ ਵੀ ਸੈਂਟਰ ਦਾ ਜੋ ਮਹਿਕਮਾ, ਜਿਹਨੂੰ ਪਹਿਲਾਂ ਕਹਿੰਦੇ ਸੀ ਮਿਨਿਸਟਰੀ ਆਫ ਹਿਊਮਨ ਰਿਸੋਰਸਜ਼, ਤੇ ਬਾਅਦ ਦੇ ਵਿੱਚ ਹੁਣ ਉਹਨੂੰ ਸਿੱਖਿਆ ਵਿਭਾਗ ਹੀ ਕਹਿੰਦੇ ਆ ਇਸ ਸਮੇਂ।
ਜੀ। ਸਿੱਖਿਆ ਮੰਤਰਾਲਾ ਬਣ ਗਿਆ।
ਹਾਂ, ਹੁਣ ਸਿੱਖਿਆ ਮੰਤਰਾਲਾ ਕਿਹਾ ਜਾਂਦਾ ਉਹਨੂੰ।
ਹੂੰ
ਤੇ ਉਹਨੇ ਉਹਨੇ ਇੱਕ ਬਰੀਕ ਛਾਨਣਾ ਕਹਿ ਲਓ ਹੋਰ ਲਾਤਾ ਬਈ ਟੀ ਈ ਟੀ ਦਾ ਟੈਸਟ ਰੱਖ ਦਿੱਤਾ।
ਹੂੰ ਹੂੰ
ਪਹਿਲਾਂ ਟੈਸਟ ਦੇ ਕੇ ਬੀਐਡ ਚ ਆਊਗਾ, ਬੀਐਡ ਕਰਨ ਤੋਂ ਬਾਅਦ ਟੀ ਈ ਟੀ ਦਾ ਟੈਸਟ ਪਾਸ ਕਰੂਗਾ ਤੇ ਫਿਰ ਉਸ ਤੋਂ ਬਾਅਦ ਉਹਦਾ ਜਿਹੜਾ ਉਹਨੂੰ ਨੌਕਰੀ ਦਿੱਤੀ ਜਾਊਗੀ।
ਇੱਕ ਮੇਰਾ ਖਿਆਲ ਤੁਹਾਡੀ ਗੱਲ ਵਿਚਾਲੇ ਆ, ਮੇਰਾ ਖਿਆਲ ਹੈ ਵੀ ਜੇ ਕਿਸੇ ਨੇ ਜਿਵੇਂ ਕੋਈ ਪੰਜਾਬੀ ਦਾ ਅਧਿਆਪਕ ਬਣਨਾ ਚਾਹੁੰਦਾ, ਐਸ ਐਸ ਟੀ ਦਾ ਬਣਨਾ ਚਾਹੁੰਦਾ, ਸਾਇੰਸ ਦਾ ਬਣਨਾ ਚਾਹੁੰਦਾ, ਉਹਨੂੰ ਵੀ ਮੇਰਾ ਖਿਆਲ ਇੱਕ ਵੱਖਰਾ ਟੈਸਟ ਦੇਣਾ ਪੈਂਦਾ ਨਾਲ।
ਹਾਂਜੀ, ਬਿਲਕੁਲ ਬਿਲਕੁਲ, ਉਸੇ ਟੈਸਟ ਦੀ ਉਹ ਮੈਂ ਗੱਲ ਕਰਦਾ ਬਈ ਟੀਚਰ ਐਲੀਜੀਬਿਲਟੀ ਟੈਸਟ ਤੋਂ ਇਲਾਵਾ ਵੀ ਉਹਨੂੰ ਇੱਕ ਵਿਭਾਗੀ ਜਿਹੜਾ ਉਹਦੇ ਸਬਜੈਕਟ ਨਾਲ ਸੰਬੰਧਿਤ ਟੈਸਟ ਹੁੰਦਾ ਤੇ ਉਹ ਉਹ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਇੱਕ ਸਿਲੈਕਸ਼ਨ ਆ ਜਿਹੜੀ ਉਸ ਤੋਂ ਬਾਅਦ ਹੁੰਦੀ ਆ।
ਹੂੰ ਸਬਜੈਕਟ ਨਾਲ ਸੰਬੰਧਿਤ, ਵਿਸ਼ੇ ਨਾਲ ਸੰਬੰਧਿਤ। ਹੂੰ ਜੀ।
ਸੋ ਜਿਹੜੇ ਅਧਿਆਪਕ ਅੱਜ ਦਾ ਜਾਣੀ ਜਿਹੜਾ ਅੱਜ ਦਾ ਰੌਲਾ ਇਹ ਆ ਬਈ ਜਿਹੜੇ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਦੇ ਭਰਤੀ ਅਧਿਆਪਕ ਆ ਜਾਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਵੀ ਅਗਰ ਲਾਗੂ ਇਹ ਟੀ ਈ ਟੀ ਦਾ ਜਿਹੜਾ ਲਾਜ਼ਮੀ ਟੈਸਟ ਆ ਲਾਗੂ ਹੋਣ ਤੋਂ ਪਹਿਲਾਂ ਭਰਤੀ ਹੋਏ ਅਧਿਆਪਕ ਆ, ਅੱਜ ਦੇ ਸਮੇਂ ਉਹਨਾਂ ਦੇ ਉੱਤੇ ਲਾਗੂ ਕਰਨਾ ਬੜਾ ਜਾਣੀ ਗੈਰ ਇਲੌਜੀਕਲ ਆ, ਜਾਣੀ ਜਿਹੜਾ ਜਾਣੀ ਕਹਿ ਲਓ ਵੀ ਲਾਗੂ ਹੋਣਾ ਨਹੀਂ ਚਾਹੀਦਾ, ਹੋਣਾ ਨਹੀਂ ਚਾਹੀਦਾ।
ਹਾਂਜੀ ਹਾਂਜੀ, ਠੀਕ ਆ, ਕੋਈ ਲੌਜਿਕ ਨਹੀਂ ਬਣਦਾ, ਹੁਣ ਲਾਗੂ ਨਹੀਂ ਹੋਣਾ ਚਾਹੀਦਾ।
ਉਹਦਾ ਜਾਣੀ ਜੇ ਆਪਾਂ ਦੂਸਰੇ ਰੂਪ ਚ ਕਹੀਏ ਵੀ ਜਦੋਂ ਕੋਈ ਐਂਟਰੀ ਹੁੰਦੀ ਆ ਮਹਿਕਮੇ ਦੇ ਵਿੱਚ, ਨਵੀਂ ਭਰਤੀ ਹੁੰਦੀ ਆ, ਕੋਈ ਵੀ ਅਧਿਆਪਕ ਨਵਾਂ ਲੱਗਦਾ, ਉਹਦੇ ਉੱਤੇ ਲਾਗੂ ਕਰਨਾ ਇੱਕ ਅਲੱਗ ਗੱਲ ਆ।
ਹੂੰ ਹਾਂਜੀ ਜੀ।
ਜਿਵੇਂ ਅੱਜ ਗੌਰਮੈਂਟ ਨੇ ਕਹਿਤਾ, ਹੁਣ ਤੁਸੀਂ ਦੇਖੋਗੇ ਅੱਜ ਤੋਂ ਦੋ ਦਿਨ ਪਹਿਲਾਂ ਪੰਜ ਤਰੀਕ ਨੂੰ ਪੰਜ ਤਰੀਕ ਨੂੰ ਇੱਕ ਫੈਸਲਾ ਆਇਆ ਵੀ ਜਿਹੜੇ ਸਟੇਸ਼ਨ ਦਿੱਤੇ ਜਾ ਰਹੇ ਸੀ ਪ੍ਰਮੋਸ਼ਨ, ਜਿਹੜੇ ਪ੍ਰਮੋਸ਼ਨ ਅਧਿਆਪਕ ਲੈਣ ਜਾ ਰਹੇ ਸੀ,
ਹੂੰ ਜਿਹੜੇ ਅਧਿਆਪਕਾਂ ਨੂੰ ਤਰੱਕੀ ਦਿੱਤੀ ਗਈ ਸੀ, ਜਿਵੇਂ ਟੀਚਰ ਤੋਂ ਹੈੱਡ ਟੀਚਰ ਬਣਨਾ ਸੀ, ਹੈੱਡ ਟੀਚਰ ਤੋਂ ਸੀ ਐਚ ਟੀ ਬਣਨਾ ਸੀ।
ਤਰੱਕੀ ਦੇਣੀ ਸੀ ਪ੍ਰਾਇਮਰੀ ਤੋਂ ਲੈ ਕੇ, ਨਹੀਂ ਉਹ ਨਹੀਂ ਜੀ,
ਹਾਂ,
ਈ ਟੀ ਟੀ ਅਧਿਆਪਕ ਤੋਂ ਮਾਸਟਰ ਕੇਡਰ 'ਚ, ਐਚ ਟੀ ਤੋਂ ਮਾਸਟਰ ਕੇਡਰ 'ਚ, ਸੈਂਟਰ ਹੈੱਡ ਟੀਚਰ ਤੋਂ ਮਾਸਟਰ ਕੇਡਰ 'ਚ, ਯਾਨੀ ਈ ਟੀ ਟੀ, ਐਚ ਟੀ ਤੇ centre head teacher C H T, ਇਹ ਤਿੰਨੇ ਪ੍ਰਾਇਮਰੀ ਦੇ ਕਾਡਰ ਦੇ ਵਿੱਚ ਪੋਸਟਾਂ ਨੇ।
ਅੱਛਾ ਜੀ, ਜੀ,
ਇਹਨਾਂ ਤੋਂ ਮਾਸਟਰ ਕੇਡਰ ਜਿਹੜਾ ਕਿ ਸੈਕੰਡਰੀ ਦਾ ਹੈਗਾ, ਉਹਦੇ ਵਿੱਚ ਪ੍ਰਮੋਸ਼ਨਾਂ ਕਰੀਆਂ ਜਾਣੀਆਂ ਸੀ। ਉਹਨਾਂ ਨੂੰ ਮਹਿਕਮਾ ਸਟੇਸ਼ਨ ਦੇਣ ਜਾ ਰਿਹਾ ਸੀ ਅੱਜ ਤੋਂ ਇੱਕ ਦਿਨ ਪਹਿਲਾਂ, ਯਾਨੀ ਪੰਜ ਛੇ ਤਰੀਕ ਨੂੰ, ਅੱਠ ਤਰੀਕ ਨੂੰ, ਐ ਅਲੱਗ-ਅਲੱਗ ਸਬਜੈਕਟ ਦੇ ਅਲੱਗ-ਅਲੱਗ ਬੁਲਾਏ ਗਏ ਸੀ ਤੇ ਅਚਾਨਕ ਉਹਨਾਂ ਨੂੰ ਰੋਕ ਦਿੱਤਾ ਗਿਆ।
ਜੀ। ਹੂੰ ਹੂੰ
ਰੋਕ ਕੀ ਕਹਿ ਕੇ ਦਿੱਤਾ ਗਿਆ ਵੀ ਇਹਨਾਂ ਦਾ ਤਾਂ ਟੀਚਰ ਐਲੀਜੀਬਿਲਟੀ ਟੈਸਟ ਆ ਜਿਹੜਾ ਉਹ ਉਹ ਜਾਣੀ ਉਹਦੇ 'ਚ ਵਿਤਕਰਾ ਸੀ ਇੱਕ।
ਹੂੰ
ਉਹਦੇ 'ਚ ਇਹ ਸੀਗਾ ਵੀ ਜਿਹੜਾ ਤਾਂ ਈ ਟੀ ਟੀ ਅਧਿਆਪਕ ਆ,
ਹੂੰ
ਉਹਨੂੰ ਤਾਂ ਕਿਹਾ ਗਿਆ ਵੀ ਤੂੰ ਅਗਰ ਤੂੰ ਮਾਸਟਰ ਬਣਦਾ, ਮਾਸਟਰ ਕੇਡਰ ਦੇ ਵਿੱਚ ਜਾਂਦੇ ਹੋ, ਤਾਂ ਤੁਸੀਂ ਤੁਹਾਨੂੰ ਦੋ ਸਾਲ ਦਾ ਇੱਕ ਟਾਈਮ ਦਿੱਤਾ ਜਾਂਦਾ ਵੀ ਦੋ ਸਾਲ ਦੇ ਅੰਦਰ ਅੰਦਰ ਤੁਸੀਂ ਪਾਸ ਕਰ ਲਓ।
ਜੀ, ਅੱਛਾ।
ਜੇ ਉਹੀ ਅਧਿਆਪਕ ਹੈੱਡ ਟੀਚਰ ਆ, ਹੈੱਡ ਟੀਚਰ ਤੋਂ ਮਾਸਟਰ ਕੇਡਰ 'ਚ ਜਾਂਦਾ, ਯਾਨੀ ਤਿੰਨਾਂ ਨੇ ਜਾਣਾ ਮਾਸਟਰ ਕੇਡਰ ਦੀ ਪੋਸਟ ਤੇ ਹੀ ਆ।
ਜੀ।
ਇੱਕ ਨੂੰ ਕਿਹਾ ਜਾਂਦਾ ਵੀ ਤੂੰ ਦੋ ਸਾਲਾਂ ਦੇ ਵਿੱਚ ਪਾਸ ਕਰ ਲਈ।
ਵੀ ਜੁਆਇਨ ਕਰ ਲਾ, ਤੂੰ ਮਾਸਟਰ ਕਾਡਰ ਦੇ ਵਿੱਚ ਜਾ ਸਕਦਾ, ਪਰ ਤੇਰੇ ਵਾਸਤੇ ਦੋ ਸਾਲ ਦੀ ਸ਼ਰਤ ਲਾ ਦਿੱਤੀ ਕਿ ਤੈਂ ਇਹ ਦੋ ਸਾਲ ਦੇ ਵਿੱਚ ਵਿੱਚ ਟੈਟ ਕਲੀਅਰ ਕਰਨਾ।
ਹਾਂ ਆ ਹਾਂਜੀ। ਹੁਣ ਇਹਦੇ ਵਿੱਚ ਇਹ ਆ ਵੀ ਜਦੋਂ ਤਿੰਨਾਂ ਨੇ, ਈਟੀਟੀ ਅਧਿਆਪਕ ਨੇ ਵੀ, ਹੈੱਡ ਟੀਚਰ ਨੇ ਵੀ, ਸੈਂਟਰ ਹੈੱਡ ਟੀਚਰ ਨੇ ਵੀ, ਅਗਰ ਜਾਣਾ ਹੀ ਮਾਸਟਰ ਕੇਡਰ ਦੀ ਉਸੇ ਪੋਸਟ ਤੇ ਆ, ਇੱਕ ਨੂੰ ਤੁਸੀਂ ਕਹੋਗੇ ਵੀ ਤੈਨੂੰ ਟੈਟ ਪਾਸ ਕਰਨ ਨੂੰ ਦੋ ਦੋ ਸਾਲ ਦਾ ਸਮਾਂ ਦੇ ਦਿੱਤਾ, ਦੂਜੇ ਨੂੰ ਕਹੋਗੇ ਵੀ ਤੈਨੂੰ ਤਰੱਕੀ ਹੋਈ ਤਾਂ ਦੇਣੀ ਆ ਅਗਰ ਤੇਰਾ ਪਹਿਲਾਂ ਟੈਟ ਪਾਸ ਹੋਇਆ ਵਿਆ।
ਹੂੰ ਜੀ ਜੀ ਹਾਂਜੀ। ਹੂੰ
ਤੀਜੇ ਨੂੰ ਵੀ, ਸੈਂਟਰ ਹੈੱਡ ਟੀਚਰ ਨੂੰ ਵੀ ਇਹੀ ਕਹੋਗੇ, ਤੈਨੂੰ ਤਰੱਕੀ ਤਾਂ ਦੇਣੀ ਹੈ ਤੇਰਾ ਟੈਟ ਪਾਸ ਹੋਇਆ ਵਿਆ। ਅਗਰ ਲੈਕਚਰਰ ਤੋਂ ਪ੍ਰਿੰਸੀਪਲ ਬਣਨਾ, ਤੁਹਾਨੂੰ ਤਰੱਕੀ ਹੋਈ ਤਾਂ ਦਿੱਤੀ ਜਾਣੀ ਹੈ ਅਗਰ ਤੁਹਾਡਾ ਟੈਟ ਪਾਸ ਆ।
ਜੀ।
ਤੇ ਜਦੋਂ ਸੁਪਰੀਮ ਕੋਰਟ ਦਾ ਇਹ ਫੈਸਲਾ ਗਵਰਨਮੈਂਟ ਨੇ ਲਾਗੂ ਕਰਨਾ ਔਰ ਉਹਨੂੰ ਤਿੰਨ ਅਲੱਗ-ਅਲੱਗ ਤਰੱਕੀਆਂ ਨੇ ਜਿਹੜੀਆਂ ਕਿ ਹੋਣੀਆਂ ਹੀ ਮਾਸਟਰ ਕੇਡਰ 'ਚ ਨੇ, ਉਹਨਾਂ ਨੂੰ ਤਿੰਨਾਂ ਤਰੱਕੀਆਂ ਨੂੰ ਅਲੱਗ-ਅਲੱਗ ਢੰਗ ਨਾਲ ਜਿਹੜਾ ਉਹ ਇੰਪਲੀਮੈਂਟ ਕਰਨਾ ਇਸ ਟੈਟ ਨੂੰ, ਤੇ ਇਹ ਇਹਦੇ ਵਿੱਚ ਮੇਨ ਕਾਨੂੰਨੀ ਅੜਚਣ ਆ ਗਈ।
ਜੀ ਹਾਂਜੀ, ਲਾਗੂ ਕੀਤਾ ਜਾ ਹੂੰ ਜੀ।
ਇਹਨੂੰ ਲੈ ਕੇ ਕੁਝ ਬੰਦੇ ਕੋਰਟਾਂ ਕਚਹਿਰੀਆਂ 'ਚ ਵੀ ਗਏ ਵੀ ਇੱਕ ਨੂੰ ਤੁਸੀਂ ਦੋ ਸਾਲ ਦਾ ਟਾਈਮ ਦੇ ਰਹੇ ਹੋ, ਇੱਕ ਨੂੰ ਤੁਸੀਂ ਕਹਿੰਦੇ ਵੀ ਤੇਰਾ ਪਹਿਲਾਂ ਹੀ ਪਾਸ ਹੋਣਾ ਚਾਹੀਦਾ।
ਜੀ ਹੂੰ ਹੂੰ
ਤਾਂ ਉਹਦੇ 'ਚ ਕੀ ਹੋਇਆ ਫਿਰ, ਇਹ ਪ੍ਰਕਿਰਿਆ ਜਿਹੜੀ ਹੈ, ਸਟੇਸ਼ਨ ਚੋਣ ਦੀ ਪ੍ਰਕਿਰਿਆ ਜਿਹੜੀ ਆ, ਇਹ ਜਿਹੜੀ ਆ ਰੋਕ ਦਿੱਤੀ ਗਈ।
ਮਤਲਬ ਜਿਹੜੀਆਂ ਤਰੱਕੀਆਂ ਸੀ ਉਹ ਪ੍ਰਭਾਵਿਤ ਹੋਈਆਂ ਨੇ।
ਹਾਂਜੀ, ਇਹਦੇ ਵਿੱਚ ਜਿਹੜੀ ਤਰੱਕੀ ਆ ਉਹ ਮਨੁੱਖ ਨੂੰ ਉਤਸ਼ਾਹ ਦਿੰਦੀ ਆ, ਉਹਦੇ ਜਿਹੜੀ ਕੰਮ ਦੀ ਐਫੀਸ਼ੀਐਂਸੀ ਵੱਧਦੀ ਆ, ਕੰਮ ਦੀ ਉਹਦੀ ਕਾਰਜ ਕੁਸ਼ਲਤਾ ਵੱਧਦੀ ਆ।
ਬਿਲਕੁਲ ਬਿਲਕੁਲ। ਹੂੰ
ਜੇ ਕੰਮ ਦੀ ਕਾਰਜ ਕੁਸ਼ਲਤਾ ਵਧਾਉਣ ਦਾ ਇੱਕ ਸਾਧਨ ਆ ਤਰੱਕੀ, ਇਹਦਾ ਮਤਲਬ ਜਦੋਂ ਤਰੱਕੀ ਰੁਕਦੀ ਆ, ਉਹ ਕਾਰਜ ਕੁਸ਼ਲਤਾ ਕਿਤੇ ਨਾ ਕਿਤੇ ਮਨੁੱਖ ਦੀ ਪ੍ਰਭਾਵਿਤ ਹੋਊਗੀ।
ਹੂੰ ਪ੍ਰਭਾਵਿਤ ਹੁੰਦੀ ਆ।
ਔਰ ਕਿਸੇ ਨੂੰ ਇਹ ਕਹਿਣਾ ਵੀ ਤਰੱਕੀ ਤਾਂ ਹੋਊਗੀ ਉਹ ਟੈਸਟ ਜੇ ਟੈਸਟ ਪਾਸ ਕਰੇਗਾ, ਤਰੱਕੀ ਤਾਂ ਹੋਣੀ ਹੈ ਜੇ ਟੈਸਟ ਪਾਸ ਕਰਨਾ। ਔਰ ਹੁਣ ਤੁਸੀਂ ਇਹ ਦੇਖੋ, ਜਿਹੜਾ ਉਮਰ ਦਾ ਜਿਹੜਾ ਕੋਈ ਅਖੀਰਲੇ ਪੜਾਅ ਤੇ ਬੈਠਾ ਜਿਹਦੇ ਛੇ ਸੱਤ ਸਾਲ ਰਹਿੰਦੇ ਆ, ਯਾਨੀ ਉਹ ਸੁਪਰੀਮ ਕੋਰਟ ਦਾ ਜਿਹੜਾ ਇੱਕ ਸਤੰਬਰ ਦੋ ਹਜ਼ਾਰ ਪੱਚੀ ਨੂੰ ਫੈਸਲਾ ਆਇਆ, ਉਹਦੇ ਵਿੱਚ ਮਾਣਯੋਗ ਕੋਰਟ ਨੇ ਕਿਹਾ ਵੀ ਅਗਰ ਕਿਸੇ ਦੀ ਸੇਵਾ ਦੇ ਪੰਜ ਸਾਲ ਰਹਿੰਦੇ ਆ, ਪੰਜ ਸਾਲ ਤੋਂ ਘੱਟ ਸਮਾਂ ਰਹਿੰਦਾ, ਉਸ ਅਧਿਆਪਕ ਨੂੰ ਟੈਸਟ ਪਾਸ ਕਰਨ ਦੀ ਲੋੜ ਨਹੀਂ, ਯਾਨੀ ਟੀਚਰ ਐਲੀਜੀਬਿਲਟੀ ਟੈਸਟ ਆ ਜਿਹੜਾ, ਉਹਨੂੰ ਛੋਟ ਦੇ ਦਿੱਤੀ ਗਈ।
ਜੀ, ਹਾਂਜੀ, ਮਤਲਬ ਉਹਨੂੰ ਛੋਟ ਦੇ ਦਿੱਤੀ, ਹੂੰ
ਤੇ ਜਿਹਦੇ ਪੰਜ ਸਾਲ ਤੋਂ ਜ਼ਿਆਦਾ ਸਮਾਂ ਰਹਿੰਦਾ, ਉਹਨੂੰ ਕਿਹਾ ਗਿਆ ਵੀ ਦੋ ਸਾਲ ਦੇ ਅੰਦਰ ਅੰਦਰ ਇਹ ਪਾਸ ਕਰੂਗਾ, ਨਹੀਂ ਤਾਂ ਇਹਨੂੰ ਜਬਰੀ ਰਿਟਾਇਰ ਕੀਤਾ ਜਾਵੇ।
ਜੀ, ਕਰ ਦਿੱਤਾ। ਇਹ ਤਾਂ ਬਹੁਤ ਵੱਡਾ ਮਤਲਬ ਧੋਖਾ ਵਾ ਨਹੀਂ, ਇੱਕ ਗੱਲ ਮੈਂ ਹੋਰ ਤੁਹਾਡੀ ਟੋਕਦਾ ਵਾਂ।
ਹਾਂ,
ਮੈਨੂੰ ਇਹ ਦੱਸੋ, ਤੁਸੀਂ ਕਿਹਾ ਵੀ ਜਿਹਦੇ ਪੰਜ ਸਾਲ ਰਹਿੰਦੇ ਨੇ ਵੀ ਉਹਨੂੰ ਛੋੜ ਦਿੱਤੀ, ਪਰ ਜੇ ਉਹ ਪੰਜ ਸਾਲ ਦੇ ਵਿੱਚ ਉਹ ਬੰਦੇ ਦੀ ਤਰੱਕੀ ਹੁੰਦੀ ਆ, ਉਹ ਅਧਿਆਪਕ ਦੀ ਤਰੱਕੀ ਹੁੰਦੀ ਆ, ਤੇ ਫੇਰ ਕੀ ਉਹਨੂੰ ਟੈਟ ਕਲੀਅਰ ਕਰਨ ਦੀ ਜ਼ਰੂਰਤ ਆ ਜਾਂ ਨਹੀਂ? ਕਿਵੇਂ ਤਰੱਕੀ ਹੋਊਗੀ?
ਇਹ ਵੀ ਇਹਦੇ ਬਾਰੇ ਵੀ ਮਾਨਯੋਗ ਕੋਰਟ ਨੇ ਫੈਸਲਾ ਦਿੱਤਾ ਵੀ ਉਹਨੂੰ ਜੇ ਉਹਨੇ ਉਹ ਪੰਜ ਸਾਲਾਂ ਦੌਰਾਨ ਤਰੱਕੀ ਲੈਣੀ ਆ ਤੇ ਫਿਰ ਉਹਨੂੰ ਉਹ ਟੈਟ ਕਲੀਅਰ ਕਰਨਾ ਪਊਗਾ।
ਹੂੰ ਮਤਲਬ ਹਰੇਕ ਵਾਸਤੇ ਟੈਟ ਜ਼ਰੂਰੀ ਕਰਤਾ।
ਹਾਂਜੀ, ਜ਼ਰੂਰੀ ਆ। ਤੇ ਜਾਣੀ ਹੁਣ ਇੱਥੇ ਇਹ ਆ ਵੀ ਜਿਹੜਾ ਵੀ ਤਰੱਕੀ ਲੈਣਾ ਚਾਹੁੰਦਾ, ਜਿਹਦਾ ਵੀ ਦਿਲ ਕਰਦਾ ਵੀ ਉਹ ਹੋਰ ਉੱਪਰ ਜਾ ਕੇ ਵਧੀਆ ਕੰਮ ਕਰੇ, ਵਧੀਆ ਤੌਰ ਤੇ ਬੱਚਿਆਂ ਨੂੰ ਪੜ੍ਹਾਈ ਕਰਾਵੇ, ਦੇਸ਼ ਦੀ ਸੇਵਾ ਵਧੀਆ ਢੰਗ ਨਾਲ ਕਰੇ, ਤਾਂ ਉਹ ਉਹ ਹੁਣ ਕੀ ਕਰੂਗਾ?
ਹਾਂਜੀ। ਹੂੰ ਹੂੰ
ਉਹ ਬਾਕੀ ਬੱਚਿਆਂ ਨੂੰ ਪੜ੍ਹਾਉਣਾ ਛੱਡ ਕੇ ਆਪ ਪੜ੍ਹਨ ਲੱਗ ਜੂਗਾ।
ਫਿਰ ਉਹਦੇ ਨਾਲ ਬੱਚੇ ਪ੍ਰਭਾਵਿਤ ਹੋਣਗੇ।
ਉਹਦੇ ਨਾਲ ਬੱਚੇ ਪ੍ਰਭਾਵਿਤ ਹੋਣਗੇ, ਉਹਦੇ ਨਾਲ ਬੱਚਿਆਂ ਦਾ ਵੀ ਨੁਕਸਾਨ ਹੋਊਗਾ।
ਮਤਲਬ ਵੀ ਜੇ ਹੁਣ ਅਧਿਆਪਕ ਨੇ ਤਰੱਕੀ ਲੈਣੀ ਆ ਤੇ ਉਹਨੂੰ ਵੀ ਆਪਣੇ ਬੱਚਿਆਂ ਵਾਂਗੂ, ਜਿਹੜੇ ਉਹਦੇ ਕੋਲੇ ਪੜ੍ਹਦੇ ਨੇ, ਉਹਦੇ ਵਾਂਗੂ ਟੈਸਟ ਕਲੀਅਰ ਕਰਨਾ ਪਊਗਾ, ਉਹਦੇ ਵਾਂਗੂ ਪੜ੍ਹਾਈ ਕਰਨੀ ਪਊਗੀ।
ਬਿਲਕੁਲ। ਹਾਂਜੀ,
ਇਹ ਤਾਂ ਫਿਰ ਮੇਰਾ ਖਿਆਲ ਹੈ ਵੀ ਜਿਵੇਂ ਕਹਿੰਦੇ ਹੁੰਦੇ ਆ ਦਾਦਾ ਤੇ ਪੋਤਾ ਇਕੱਠੇ ਪੜ੍ਹਨਗੇ, ਇਹੀ ਗੱਲ ਹੋ ਗਈ ਨਾ।
ਬਿਲਕੁਲ। ਹਾਂਜੀ, ਇਹਦੇ 'ਚ ਇੱਕ ਹੋਰ ਵੀ ਜਿਹੜਾ ਅਸੀਂ ਜਥੇਬੰਦਕ ਤੌਰ ਤੇ ਇਹਨੂੰ ਦੇਖਦੇ ਹਾਂ ਬਈ ਜਿਵੇਂ ਕਿਹਾ ਗਿਆ ਵੀ ਅਗਰ ਉਹ ਟੈਸਟ ਨਹੀਂ ਪਾਸ ਕਰਦਾ ਤਾਂ ਉਹਨੂੰ ਜਬਰੀ ਰਿਟਾਇਰ ਕਰ ਦਿਓ ਦੋ ਸਾਲਾਂ ਦੇ ਅੰਦਰ ਅੰਦਰ।
ਤੇ ਹੂੰ ਇਹ ਤਾਂ ਧੱਕਾ, ਕੀ ਕਹੋਗੇ, ਧੱਕਾ ਜਾਂ ਇਹ?
ਹੁਣ ਹਾਂਜੀ, ਇਹ ਇਹ ਬਿਲਕੁਲ ਧੱਕਾ ਜੀ। ਇਹ ਮਹਿਕਮੇ ਦੀ ਜਿਹੜੀ ਟੋਟਲ ਵਰਲਡ ਲੈਵਲ ਦੀਆਂ ਪਾਲਿਸੀਆਂ ਨੇ, ਜਿਹੜੀ ਵਰਲਡ ਇਕਨੋਮੀ ਜਿਹਨੂੰ ਪ੍ਰਭਾਵਿਤ ਕਰਦੀ ਆ ਜਾਂ ਕਹ ਲਓ ਵੀ ਮਲਟੀਨੈਸ਼ਨਲ ਕੰਪਨੀਆਂ ਪ੍ਰਭਾਵਿਤ ਕਰਦੀਆਂ ਨੇ, ਉਹ ਕੀ ਕਰਦੇ ਆ ਵੀ ਮਹਿਕਮਿਆਂ ਦੀ ਆਕਾਰ ਘਟਾਈ ਦੇ ਉੱਤੇ ਜ਼ੋਰ ਲੱਗਿਆ ਹੋਇਆ ਗੌਰਮੈਂਟਾਂ ਦਾ।
ਹਾਂ ਹੂੰ
ਇਹਦੇ ਨਾਲ ਅਗਰ ਅਸੀਂ ਅਧਿਆਪਕਾਂ ਨੂੰ ਰਿਟਾਇਰ ਕਰਾਂਗੇ ਵੱਡੀ ਪੱਧਰ ਤੇ, ਜਿਵੇਂ ਮੈਂ ਦੱਸਿਆ ਵੀ ਪੂਰੇ ਇੰਡੀਆ ਦੇ ਵਿੱਚ ਬਾਰਾਂ ਲੱਖ ਦੇ ਕਰੀਬ ਅਧਿਆਪਕ ਇਹਦੇ ਨਾਲ ਪ੍ਰਭਾਵਿਤ ਹੁੰਦੇ ਆ।
ਜੀ ਜੀ ਜੀ
ਅਗਰ ਬਾਰਾਂ ਲੱਖ ਦੇ ਵਿੱਚੋਂ ਮੰਨ ਲਓ ਅੱਧੇ ਵੀ ਉਹ ਟੈਸਟ ਕਲੀਅਰ ਕਰ ਜਾਂਦੇ ਆ ਤੇ ਛੇ ਲੱਖ ਤਾਂ ਤੁਹਾਨੂੰ ਰਿਟਾਇਰ ਕਰਨੇ ਪੈਣਗੇ ਜ਼ਬਰਦਸਤੀ।
ਹੂੰ ਕਰਨੇ ਪੈਣਗੇ, ਜਬਰੀ ਕਰਨੇ ਪੈਣਗੇ।
ਤੇ ਇਹਦੇ ਨਾਲ ਜਿਹੜਾ ਸਿੱਖਿਆ ਦਾ ਅਧਿਕਾਰ ਕਾਨੂੰਨ ਆ, ਜਿਹਦੇ ਵਿੱਚ ਲਿਖਿਆ ਹੋਇਆ ਵੀ ਹਰੇਕ ਬੱਚੇ ਨੂੰ ਪੜ੍ਹਨ ਦਾ ਅਧਿਕਾਰ ਆ, ਹਰੇਕ ਬੱਚੇ ਦਾ ਪੜ੍ਹਾਈ ਅਧਿਕਾਰ ਆ,
ਹੂੰ ਹੂੰ
ਉਹਨੂੰ ਪੜ੍ਹਾਈ ਕਰਾਈ ਜਾਣੀ ਹੈ ਜਿਸ ਜਿਸ ਵੀ ਹਾਲਤ 'ਚ ਉਹ ਬੱਚਾ ਹੈਗਾ। ਤਾਂ ਹੋਣਾ ਕੀ ਆ, ਜਦੋਂ ਅਧਿਆਪਕ ਇੰਨੀ ਵੱਡੀ ਗਿਣਤੀ 'ਚ ਅਧਿਆਪਕ ਜਿਹੜੇ ਸੇਵਾ ਤੋਂ ਬਾਹਰ ਹੋ ਜਾਣਗੇ, ਫਿਰ ਉਹ ਬੱਚਿਆਂ ਦੀ ਪੜ੍ਹਾਈ ਕਿੱਧਰ ਜਾਊਗੀ?
ਬਿਲਕੁਲ ਬਿਲਕੁਲ।
ਹੁਣ ਸਾਡਾ ਅਗਲਾ ਸਵਾਲ ਇਹ ਆ ਵੀ ਮਾਣਯੋਗ ਸੁਪਰੀਮ ਕੋਰਟ ਦੇ ਬਹੁਤ ਫੈਸਲੇ ਆਏ, ਜਿਨ੍ਹਾਂ 'ਚੋਂ ਇੱਕ ਫੈਸਲਾ ਇਹ ਆਇਆ ਬਈ ਸੇਮ ਕੰਮ ਸੇਮ ਤਨਖਾਹ, ਇਹ ਵੀ ਫੈਸਲਾ ਆ ਚੁੱਕਿਆ ਅੱਜ ਤੋਂ ਚਾਰ ਸਾਲ ਪਹਿਲਾਂ।
ਬਿਲਕੁਲ ਬਿਲਕੁਲ ਆ ਚੁੱਕੇ। ਹੂੰ।
ਉਹ ਸੇਮ ਕੰਮ ਸੇਮ ਤਨਖਾਹ ਵਾਲਾ ਫੈਸਲਾ ਤਾਂ ਲਾਗੂ ਨਹੀਂ ਹੋਇਆ।
ਨਹੀਂ ਲਾਗੂ ਹੋਇਆ।
ਇੱਕ ਅਧਿਆਪਕ ਆ ਜਿਹਨੂੰ ਤੁਸੀਂ ਉਸੇ ਕੰਮ ਦਾ ਵੀਹ ਹਜ਼ਾਰ ਦਿੰਦੇ ਹੋ, ਇੱਕ ਅਧਿਆਪਕ ਆ ਜਿਹਨੂੰ ਉਸੇ ਕੰਮ ਦਾ ਲੱਖ ਰੁਪਈਆ ਮਿਲਦਾ। ਇਹੋ ਜਿਹੇ ਵੀ ਸਾਡੇ ਮਹਿਕਮੇ 'ਚ ਅਧਿਆਪਕ ਆ ਜਿਹਨੂੰ ਪੰਦਰਾਂ ਹਜ਼ਾਰ ਰੁਪਈਆ ਮਿਲਦਾ,
ਓਹੋ ਜੀ।
ਕੰਮ ਉਹ ਇੱਕੋ ਹੀ ਕਰਦੇ ਆ।
ਪੜ੍ਹਾਉਣ ਦਾ ਕੰਮ ਕਰਦੇ ਆ,
ਕੀ ਸੇਮ ਵਰਕ ਸੇਮ ਪੇ ਦਾ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਸੀ, ਕਿ ਸਰਕਾਰਾਂ ਨੂੰ ਉਹ ਯਾਦ ਨਹੀਂ, ਉਹ ਯਾਦ ਭੁੱਲ ਗਿਆ, ਉਹਨੂੰ ਠੰਡੇ ਬਸਤੇ 'ਚ ਪਾ ਦਿੱਤਾ। ਮਤਲਬ ਜੇ ਮਾਨਯੋਗ ਸੁਪਰੀਮ ਕੋਰਟ ਦਾ ਕੋਈ ਇੱਕ ਹੁਕਮ ਲਾਗੂ ਕਰਨਾ, ਫਿਰ ਮਾਨਯੋਗ ਸੁਪਰੀਮ ਕੋਰਟ ਦੇ ਸਾਰੇ ਹੁਕਮ ਲਾਗੂ ਹੋਣੇ ਚਾਹੀਦੇ।
ਸਾਰੇ ਲਾਗੂ ਕਰੋ। ਇਹਦਾ ਭਾਵ ਹੈ ਵੀ ਜਿੱਥੇ ਸਰਕਾਰ ਨੂੰ ਫਾਇਦਾ ਹੁੰਦਾ ਉਹ ਉਹ ਤਾਂ ਪੱਬਾਂ ਭਾਰ ਹੋ ਜਾਂਦੀ ਹੈ ਲਾਗੂ ਕਰਨ ਲਈ, ਤੇ ਜਿੱਥੇ ਹੁੰਦਾ ਵੀ ਕੋਈ ਫਾਇਦਾ ਨਹੀਂ ਹੋ ਲੱਭ ਰਿਹਾ, ਲੋਕਾਂ ਨੂੰ ਨੁਕਸਾਨ ਪਹੁੰਚਾਉਣਾ, ਉੱਥੇ ਠੰਡੀ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਜ਼ਾਰਾਂ ਅਧਿਆਪਕ ਜਦੋਂ ਤੁਸੀਂ ਨੌਕਰੀ ਤੋਂ ਬਾਹਰ ਕਰੋਗੇ, ਕੀ ਫਿਰ ਉਹ ਬੱਚਿਆਂ ਦੇ ਉਸ ਅਧਿਕਾਰ ਦਾ ਕੀ ਬਣੂਗਾ ਜਿਨ੍ਹਾਂ ਨੂੰ ਉਹਨਾਂ ਨੇ ਪੜ੍ਹਾਉਣਾ ਸੀ?
ਹੂੰ। ਮਤਲਬ ਜਦੋਂ ਅਧਿਆਪਕਾਂ ਤੋਂ ਬਗੈਰ ਸਕੂਲ ਖਾਲੀ ਹੋ ਗਏ ਜਾਂ ਸਕੂਲਾਂ ਦੇ ਵਿੱਚ ਅਧਿਆਪਕ ਹੀ ਨਹੀਂ ਰਹੇ, ਫਿਰ ਬੱਚੇ ਪੜ੍ਹਨਗੇ ਕਿੱਥੇ? ਇਹੀ ਕਹਿਣਾ ਚਾਹੁੰਦੇ ਆ ਨਾ?
ਹਾਂਜੀ ਹਾਂਜੀ ਬਿਲਕੁਲ।
ਅੱਛਾ, ਇੱਕ ਗੱਲ ਮੇਰੇ ਹੋਰ ਜ਼ਿਹਨ 'ਚ ਆ ਰਹੀ ਸੀ, ਤੇ ਇਹ ਮੇਰਾ ਖਿਆਲ ਵੀ ਇੱਕ ਤਾਂ ਤੁਸੀਂ ਕਹਿ ਰਿਹਾ ਵੀ ਇਹ ਸਰਕਾਰੀ ਸਕੂਲਾਂ ਦੇ ਜਿਹੜੇ ਅਧਿਆਪਕ ਆ ਉਹ ਪ੍ਰਭਾਵਿਤ ਹੋਣਗੇ, ਪਰ ਹੁਣ ਵੱਡੀ ਪੱਧਰ ਤੇ ਇਹਦੇ ਪੈਰਲਲ ਨਿੱਜੀ ਸਕੂਲ ਵੀ ਚੱਲ ਰਹੇ ਨੇ, ਤੇ ਉਹਨਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਕੀ ਉਹ ਵੀ ਟੈਟ ਕਲੀਅਰ ਚਾਹੀਦੇ ਨੇ? ਕਿਉਂਕਿ ਸਿੱਖਿਆ ਜਿਹੜਾ ਆਰਟੀ ਹੈਗਾ ਉਹ ਤਾਂ ਸਾਰਿਆਂ ਦੇ ਬਰਾਬਰ ਲਾਗੂ ਹੁੰਦਾ। ਜਿਹੜੇ ਸਰਕਾਰ ਦੇ ਹੁਕਮ ਨੇ, ਕੇਂਦਰ ਦੇ ਹੁਕਮ ਨੇ, ਉਹ ਲਗਭਗ ਸਾਰੇ ਸਕੂਲਾਂ ਤੇ ਲਾਗੂ ਹੁੰਦੇ ਆ, ਚਾਹੇ ਉਹ ਪ੍ਰਾਈਵੇਟ ਸਕੂਲ ਆ ਤੇ ਚਾਹੇ ਉਹ ਸਰਕਾਰੀ ਸਕੂਲ ਆ। ਤੇ ਫਿਰ ਪ੍ਰਾਈਵੇਟ ਸਕੂਲਾਂ ਵਾਲੇ ਕੀ ਕਰਨਗੇ? ਕਿਉਂਕਿ ਉਹ ਬਹੁਤ ਵੱਡਾ ਸਾਡਾ ਸਿੱਖਿਆ ਦਾ ਭਾਰ ਚੱਕ ਰਹੇ ਨੇ।
ਇਹਦੇ 'ਚ ਦੇਖੋ ਜੀ, ਗੱਲ ਇਹ ਆ ਬਈ ਲਾਗੂ ਤਾਂ ਸੁਪਰੀਮ ਕੋਰਟ ਦਾ ਫੈਸਲਾ ਹਰ ਪਾਸੇ ਹੀ ਹੋਣਾ ਹੁੰਦਾ, ਚਾਹੇ ਉਹ ਪ੍ਰਾਈਵੇਟ ਸਕੂਲ ਨੇ, ਚਾਹੇ ਮਾਨਤਾ ਪ੍ਰਾਪਤ ਸਕੂਲ ਨੇ, ਚਾਹੇ ਏਡਡ ਸਕੂਲ ਨੇ, ਚਾਹੇ ਸਰਕਾਰੀ ਸਕੂਲ ਨੇ, ਲਾਗੂ ਤਾਂ ਹੋਣਾ ਹੁੰਦਾ।
ਹਾਂਜੀ। ਹੂੰ
ਤੇ ਇਹਦੇ ਨਾਲ ਨੁਕਸਾਨ ਉਹਨਾਂ ਨੂੰ ਵੀ ਹੋਣਾ, ਤੇ ਜਿਹੜਾ ਫਿਰ ਉਹਨਾਂ ਚੋਂ ਵੀ ਵੱਡੀ ਪੱਧਰ ਤੇ ਛਾਂਟੀ ਹੋਊਗੀ,
ਹੂੰ
ਅਧਿਆਪਕਾਂ ਦੀ ਛਾਂਟੀ ਹੋਊ।
ਹਾਂ, ਕਿਉਂਕਿ ਤੁਹਾਡੀ ਗੱਲ ਵਿਚਾਲੇ ਆ ਵੀ ਜਿਹੜੇ ਟੈਟ ਕਲੀਅਰ ਨੇ ਉਹ ਜ਼ਿਆਦਾਤਰ ਅਧਿਆਪਕ ਸਰਕਾਰੀ ਸਕੂਲਾਂ ਦੇ ਵਿੱਚ ਨੇ, ਤੇ ਜਿਨ੍ਹਾਂ ਤੋਂ ਟੈਟ ਕਲੀਅਰ ਨਹੀਂ ਹੁੰਦਾ ਉਹਦੇ ਵਿੱਚ ਜ਼ਿਆਦਾਤਰ ਮੇਰੇ ਖਿਆਲ ਅਧਿਆਪਕ ਪ੍ਰਾਈਵੇਟ ਸਕੂਲਾਂ 'ਚ ਚਲੇ ਜਾਂਦੇ ਨੇ।
ਜੇ ਛਾਂਟੀ ਉਹਨਾਂ ਚੋਂ ਵੀ ਹੋਊਗੀ।
ਕੀ ਇਹ ਗੱਲ ਠੀਕ ਹੈ?
ਹਾਂਜੀ, ਬਿਲਕੁਲ ਇਦਾਂ ਹੀ ਆ, ਕਿਉਂਕਿ ਉਹ ਜਿਹੜਾ ਟੀਚਰ ਐਲੀਜੀਬਿਲਟੀ ਟੈਸਟ ਪਾਸ ਕਰ ਜਾਂਦਾ, ਉਹ ਆਮ ਤੌਰ ਤੇ ਸਰਕਾਰੀ ਨੌਕਰੀ ਉਹਨੂੰ ਮਿਲ ਜਾਂਦੀ ਆ।
ਤੇ ਚਲੋ। ਹੂੰ ਜੀ।
ਉਹ ਐਂ ਸਮਝਿਆ ਜਾਂਦਾ ਵੀ ਇਹ ਕਰੀਮ ਆ, ਅਧਿਆਪਕਾਂ ਦੇ ਵਿੱਚੋਂ ਕਰੀਮ ਕੱਢ ਕੇ ਗੌਰਮੈਂਟ ਲੈ ਜਾਂਦੀ ਆ।
ਜੀ। ਹੂੰ
ਤੇ ਜਿਹੜੇ ਆਮ ਤੌਰ ਤੇ ਜਿਨ੍ਹਾਂ ਤੋਂ ਨਹੀਂ ਪਾਸ ਹੁੰਦਾ, ਤੇ ਫਿਰ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਜੌਬ ਕਰਦੇ ਆ। ਆਪਾਂ ਇਹ ਨਹੀਂ ਕਹਿੰਦੇ ਵੀ ਉਹ ਅਧਿਆਪਕ ਮਾੜੇ ਆ, ਉਹ ਵੀ ਮਿਹਨਤ ਕਰਾਉਂਦੇ ਆ, ਉਹ ਵੀ ਕੰਮ ਕਰਦੇ ਆ, ਪਰ ਤਲਵਾਰ ਉਹਨਾਂ ਤੇ ਵੀ ਬੁਰੀ ਤਰ੍ਹਾਂ ਲਟਕਣੀ ਆ, ਕਿਉਂਕਿ ਉਹਨਾਂ ਦੇ ਵਿੱਚੋਂ ਤਾਂ ਬਹੁਤ ਘੱਟ ਪਰਸੈਂਟੇਜ ਅਧਿਆਪਕਾਂ ਦੀ ਹੈਗੀ ਹੈ ਜਿਹੜੇ ਟੈਸਟ ਪਾਸ ਹੋਣਗੇ।
ਹੂੰ ਇੱਕ ਮੈਂ ਹੋਰ ਗੱਲ ਪੁੱਛਣੀ ਚਾਹੁੰਦਾ ਵੀ ਪਰ ਉਹ ਰਿਜ਼ਲਟ ਸਾਡੇ ਨਾਲੋਂ ਵਧੀਆ ਕਿਵੇਂ ਦੇ ਜਾਂਦੇ ਨੇ ਪ੍ਰਾਈਵੇਟ ਸਕੂਲ? ਸਰਕਾਰੀ ਸਕੂਲਾਂ ਦੇ ਨਾਲੋਂ ਜ਼ਿਆਦਾ ਰਿਜ਼ਲਟ ਵਧੀਆ ਕਿਉਂ ਦੇ ਜਾਂਦੇ ਨੇ?
ਹਾਂ, ਇਹਦੇ ਵਿੱਚ ਦੇਖੋ, ਤੁਹਾਡਾ ਸਵਾਲ ਇਹ ਬਿਲਕੁਲ ਜਾਇਜ਼ ਆ। ਇਹਦੇ ਵਿੱਚ ਇਹ ਗੱਲ ਆ ਵੀ ਜਿਹੜਾ ਸਰਕਾਰੀ ਅਧਿਆਪਕ ਆ, ਸਰਕਾਰੀ ਅਧਿਆਪਕ ਨੂੰ ਜੇ ਮੈਂ ਦੂਸਰੇ ਸ਼ਬਦਾਂ 'ਚ ਕਹਾਂ ਵੀ ਜਿੰਨੇ ਵੀ ਫਾਲਤੂ ਕੰਮ ਨੇ, ਦੁਨੀਆ ਭਰ ਦੇ ਫਾਲਤੂ ਕੰਮ, ਜਿਹਦੇ ਵਿੱਚ ਵੋਟਾਂ 'ਚ ਬੀ ਐਲ ਓ ਡਿਊਟੀਆਂ ਦਾ ਕੰਮ ਆ, ਹੁਣ ਮਰਦਮਸ਼ੁਮਾਰੀ ਦਾ ਕੰਮ ਆ, ਜਿੰਨੀਆਂ ਵੀ ਗਿਣਤੀਆਂ ਮਿਣਤੀਆਂ ਨੇ, ਜਿਵੇਂ ਹੁਣ ਤੁਸੀਂ ਪਿੱਛੇ ਜੇ ਖਬਰ ਸੁਣੀ ਹੋਣੀ ਆ ਵੀ ਦਿੱਲੀ 'ਚ ਕੁੱਤੇ ਗਿਣਨ ਦਾ ਕੰਮ ਵੀ ਜਿਹੜਾ ਸਰਕਾਰੀ ਅਧਿਆਪਕਾਂ ਨੂੰ ਦਿੱਤਾ ਗਿਆ।
ਹਾਂਜੀ। ਜੀ। ਜੀ। ਹਾਂ, ਸਾਡੇ ਹਰਿਆਣੇ ਵਿੱਚ ਵੀ ਉਹ ਸ਼ੁਰੂ ਹੋ ਗਿਆ।
ਹਾਂ,
ਹੂੰ।
ਤੇ ਉਹ ਜਿਹੜੇ ਕੰਮ ਨੇ, ਉਹ ਅਧਿਆਪਕਾਂ ਨੂੰ ਆਪਦਾ ਜਿਹੜਾ ਪੜ੍ਹਾਉਣ ਦਾ ਕੰਮ ਆ, ਉਹ ਕਰਨ ਨਹੀਂ ਦੇ ਰਹੇ।
ਹੂੰ। ਜੀ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਦਾ ਸਮਾਂ ਸੀ, ਜਦੋਂ ਮੀਟਿੰਗਾਂ ਚੱਲਦੀਆਂ ਸੀ ਇਸ ਪਾਰਟੀ ਦੇ ਨਾਲ, ਅਧਿਆਪਕ ਜਥੇਬੰਦੀਆਂ ਮਿਲਣ ਲੱਗ ਗਈਆਂ ਸੀ, ਉਦੋਂ ਇਹਨਾਂ ਨੇ ਵਾਅਦਾ ਕਰਿਆ ਸੀ ਵੀ ਹਰ ਕਿਸਮ ਦਾ ਜਿਹੜਾ ਕੱਚਾ ਮੁਲਾਜ਼ਮ ਪੱਕਾ ਕਰਾਂਗੇ, ਅਧਿਆਪਕਾਂ ਤੋਂ ਕੋਈ ਇਦਾਂ ਦਾ ਕੰਮ ਨਹੀਂ ਲਿਆ ਜਾਊਗਾ ਜਿਹੜਾ ਕਿ ਗੈਰ ਵਿੱਦਿਅਕ ਹੋਊਗਾ।
ਜੀ। ਜੀ। ਹੂੰ। ਜੀ।
ਤੇ ਪਰ ਬਦਕਿਸਮਤੀ ਨਾਲ ਚੱਲ ਉਦਾਂ ਹੀ ਰਿਹਾ।
ਨਹੀਂ, ਸਰਕਾਰੀ ਸਕੂਲਾਂ 'ਚ ਕੱਚੇ ਅਧਿਆਪਕ ਹੈਗੇ ਇਸ ਵੇਲੇ?
ਹਾਂਜੀ, ਪਿਛਲੇ ਸਮੇਂ ਦੇ ਵਿੱਚ।
ਨਹੀਂ, ਪਰ ਪਿੱਛੇ ਜੇ ਹੁਣ ਸਰਕਾਰ ਨੇ ਆਉਂਦੇ ਨੇ ਕਾਫੀ ਅਧਿਆਪਕਾਂ ਨੂੰ ਉਹਨਾਂ ਉਹਨਾਂ ਦੀਆਂ ਸੇਵਾਵਾਂ ਰੈਗੂਲਰ ਕੀਤੀਆਂ ਨੇ, ਤੇ ਇਹ ਖੁਸ਼ੀ ਵਾਲੀ ਗੱਲ ਨਹੀਂ ਸੀ ਅਧਿਆਪਕ ਵਰਗ ਲਈ? ਤਨਖਾਹਾਂ 'ਚ ਵਾਧਾ ਕੀਤਾ ਉਹਨਾਂ ਦਾ।
ਹਾਂਜੀ, ਹਾਂ, ਮੈਂ ਉਹੀ ਦੱਸਦਾ, ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਕਾਫੀ ਅਧਿਆਪਕ ਆ ਜਿਹੜੇ ਜਿਨ੍ਹਾਂ ਨੂੰ ਇਹ ਰੈਗੂਲਰ ਕਿਹਾ ਗਿਆ ਵੀ ਅਸੀਂ ਰੈਗੂਲਰ ਕਰ ਦਿੱਤੇ। ਤੁਸੀਂ ਸਲੇਮਪੁਰੀ ਜੀ, ਉਹਨਾਂ ਦਾ ਨਿਯੁਕਤੀ ਪੱਤਰ ਜੇ ਮੈਂ ਤੁਹਾਨੂੰ ਦਿਖਾਵਾਂ, ਉਹਦੇ ਵਿੱਚ ਇੱਕ ਵੀ ਲਾਈਨ ਇਦਾਂ ਦੀ ਨਹੀਂ ਵੀ ਇਹ ਰੈਗੂਲਰ ਨੇ।
ਜੀ।
ਰੈਗੂਲਰ ਸ਼ਬਦ ਹੀ ਹੈ ਨਹੀਂ ਉਹਦੇ ਵਿੱਚ।
ਨਹੀਂ, ਪਰ ਸਰਕਾਰ ਤਾਂ ਰੋਜ਼ ਵੱਡੇ ਵੱਡੇ ਬੋਰਡ ਲਾ ਰਹੀ ਆ, ਸੜਕਾਂ 'ਤੇ ਬੋਰਡ ਲੱਗੇ ਹੋਏ ਨੇ, ਗਲੀ ਮੁਹੱਲੇ ਬੋਰਡ ਲੱਗੇ ਨੇ, ਇੰਨੇ ਅਧਿਆਪਕ ਪੱਕੇ ਕਰਤੇ, ਇੰਨੇ ਮੁਲਾਜ਼ਮ ਪੱਕੇ ਕਰਤੇ, ਤੇ ਫਿਰ ਉਹ ਉਹ ਕੀ ਆ?
ਹਾਂ, ਜਿਹੜਾ ਇਹ ਅਧਿਆਪਕ ਪੱਕੇ ਕਰਨ ਵਾਲੀ ਗੱਲ ਆ ਜਾਂ ਪੱਕੇ ਕਰਨ ਬਾਰੇ ਕਿਹਾ ਜਾ ਰਿਹਾ ਸਰਕਾਰੀ ਪੱਖ ਵੱਲੋਂ, ਉਹਦੇ 'ਚ ਇਹ ਆ ਵੀ ਅਧਿਆਪਕ ਨੂੰ ਅਠਵੰਜਾ ਸਾਲ ਤੱਕ ਉਹਦਾ ਕੰਟਰੈਕਟ ਆ ਜਿਹੜਾ ਉਹ ਪੱਕਾ ਕਰ ਦਿੱਤਾ ਗਿਆ, ਵੀ ਇਹ ਅਠਵੰਜਾ ਸਾਲ ਦੀ ਸਰਵਿਸ ਕਰੂਗਾ ਅਠਵੰਜਾ ਸਾਲ ਦੀ ਉਮਰ ਤੱਕ।
ਜੀ। ਜੀ।
ਜਦੋਂ ਅਠਵੰਜਾ ਸਾਲ ਦਾ ਹੋ ਗਿਆ, ਉਦੋਂ ਇਹਨੂੰ ਘਰੇ ਤੋਰ ਦਿੱਤਾ ਜਾਊਗਾ without any pension, without any benefit. ਜਿਵੇਂ ਮੁਲਾਜ਼ਮ ਜੇ ਪੈਨਸ਼ਨ ਤੇ ਵੀ ਚਲੇ ਜਾਂਦਾ, ਉਹਨੂੰ ਵੀ ਬਹੁਤ ਬੈਨੀਫਿਟ ਮਿਲਦੇ ਆ, ਉਹਨੂੰ ਪੈਨਸ਼ਨ ਮਿਲਦੀ ਆ।
ਤੇ ਉਹਨਾਂ ਦੇ ਫੰਡ ਵਗੈਰਾ ਕੱਟੇ ਜਾ ਰਹੇ ਨੇ?
ਨਹੀਂ ਜੀ, ਉਹਨਾਂ ਦਾ ਕੋਈ ਫੰਡ ਨਹੀਂ।
ਬਸ ਉਹਨਾਂ ਨੂੰ ਉੱਕਾ ਪੁੱਕਾ ਤਨਖਾਹ ਦਿੱਤੀ ਜਾ ਰਹੀ ਆ, ਕੋਈ ਗ੍ਰੈਚੁਇਟੀ ਵਗੈਰਾ ਕੁਝ ਨਹੀਂ ਹੈਗਾ।
ਹਾਂਜੀ, ਕੋਈ ਇਸ ਤਰ੍ਹਾਂ ਦਾ ਉਹਨੂੰ ਪੈਨਸ਼ਨਰੀ ਬੈਨੀਫਿਟ ਜ਼ੀਰੋ ਹੈਗਾ ਉਹਨਾਂ ਅਧਿਆਪਕਾਂ ਦਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ ਵੀ ਆਈ ਈ ਵੀ ਵਲੰਟੀਅਰ ਸੀਗੇ, ਜਿਨ੍ਹਾਂ 'ਚ ਐਸ ਟੀ ਆਰ ਤੇ ਈ ਜੀ ਐਸ ਵਲੰਟੀਅਰ ਸੀਗੇ, ਤੇ ਸਿੱਖਿਆ ਪ੍ਰੋਵਾਈਡਰ ਸੀ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਨਾਮ ਐਸੋਸੀਏਟ ਅਧਿਆਪਕ ਦਾ ਦੇ ਦਿੱਤਾ ਗਿਆ।
ਜੀ। ਹੂੰ।
ਤੇ ਤਨਖਾਹਾਂ ਨੋ ਡਾਊਟ ਜਿਵੇਂ ਅੱਜ ਕਿਸੇ ਦੀ ਪੰਦਰਾਂ ਹਜ਼ਾਰ ਕਰਤੀ, ਇੱਕ ਇਹੋ ਜਿਹਾ ਵਰਗ ਆ ਜਿਹਦੀ ਅਠਾਰਾਂ ਹਜ਼ਾਰ ਕਰਤੀ, ਦੂਜਾ ਵਰਗ ਸੀ ਉਹਦੀ ਤੇਈ ਪੰਜ ਸੌ ਕਰਤੀ।
ਹੂੰ। ਜੀ।
ਤੇ ਵਿੱਚ ਕੁਛ ਅਧਿਆਪਕ ਜਿਹੜੇ ਬੀ ਏ ਬੀ ਐਡ ਸੀ ਇਕੱਲੇ, ਉਹਨਾਂ ਦੀ ਬਾਈ ਹਜ਼ਾਰ ਵੀ ਕੀਤੀ ਗਈ ਤਨਖਾਹ।
ਜੀ।
ਇੰਨੀਆਂ ਤਨਖਾਹਾਂ ਨੇ, ਇਹਦੇ ਵਿੱਚ ਸਾਲ ਦਰ ਸਾਲ ਆ ਜਿਹੜਾ ਸਾਲਾਨਾ ਵਾਧਾ ਸਾਲਾਨਾ ਵਾਧਾ ਪੰਜ ਪਰਸੈਂਟ ਦਿੱਤਾ ਜਾਂਦਾ।
ਜੀ।
ਸੋ ਇਹਦੇ 'ਚ ਸਾਡਾ ਕਹਿਣ ਦਾ ਭਾਵ ਆ, ਜੇ ਸਿੱਖਿਆ ਅਧਿਕਾਰ ਕਾਨੂੰਨ ਲਾਗੂ ਹੀ ਕਰਨਾ ਚੱਜ ਨਾਲ, ਤਾਂ ਉਹਦੇ ਵਿੱਚ ਅਧਿਆਪਕ ਦੇ ਮਨ ਮਨ ਦੀ ਵੀ ਤਸੱਲੀ ਹੋਣੀ ਚਾਹੀਦੀ ਹੈ, ਜੌਬ ਸੈਟੀਸਫੈਕਸ਼ਨ ਹੋਣੀ ਚਾਹੀਦੀ ਹੈ।
ਹੂੰ। ਬਿਲਕੁਲ ਬਿਲਕੁਲ। ਹੂੰ।
ਜੌਬ ਸੈਟੀਸਫੈਕਸ਼ਨ ਤਾਂ ਹੋਊਗੀ ਜੇ ਉਹਦੀਆਂ ਮਿਨੀਮਮ ਜ਼ਰੂਰਤਾਂ ਪੂਰੀਆਂ ਹੋਣਗੀਆਂ। ਹੁਣ ਪੰਦਰਾਂ ਹਜ਼ਾਰ ਪ੍ਰਤੀ ਮਹੀਨੇ ਨਾਲ ਕਿਸੇ ਦੀ ਕਿੰਨੀ ਕੁ ਜ਼ਰੂਰਤ ਪੂਰੀ ਹੋ ਸਕਦੀ?
ਜਿਹੜੇ ਹਿਸਾਬ ਨਾਲ ਮਹਿੰਗਾਈ ਦਾ ਦੌਰ ਚੱਲ ਰਿਹਾ, ਨਹੀਂ ਹੋ
ਹਾਂਜੀ, ਮਹਿੰਗਾਈ ਦੇ ਦੌਰ 'ਚ ਕੋਈ ਪੰਦਰਾਂ ਹਜ਼ਾਰ ਲੈਣ ਵਾਲਾ ਮੁਲਾਜ਼ਮ ਕਿਵੇਂ ਆਪਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦਾ, ਕਿਵੇਂ ਸਵੇਰੇ ਖੁਸ਼-ਖੁਸ਼ ਹੋ ਕੇ ਉਹ ਬੱਚਿਆਂ ਨੂੰ ਆ ਕੇ ਪੜ੍ਹਾ ਸਕਦਾ?
ਨਹੀਂ ਕਰ ਸਕਦਾ।
ਤੇ ਜੇ ਜੇ ਉਹਨੇ ਟੈਟ ਦੀ ਤਿਆਰੀ ਵੀ ਕਰਨੀ ਹੋਵੇ, ਕਿਵੇਂ ਫਿਰ ਕਰੂਗਾ, ਕਿੱਥੋਂ ਕਿਤਾਬ ਲਊਗਾ, ਜਦ ਕਿ ਉਹਨਾਂ ਦੇ ਮਿਨੀਮਮ ਲੋੜਾਂ ਵੀ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ।
ਹੂੰ।
ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਤੇਈ ਹਜ਼ਾਰ ਲੈ ਕੇ ਕੋਈ ਅਧਿਆਪਕ ਆਪਦੀਆਂ ਮਿਨੀਮਮ ਲੋੜਾਂ ਵੀ ਪੂਰੀਆਂ ਨਹੀਂ ਕਰ ਸਕਦਾ। ਤੇ ਉਹਦੇ ਤੇ ਸ਼ਰਤਾਂ ਆਪਾਂ ਐਡੀਆਂ ਐਡੀਆਂ ਮੜ੍ਹਤੀਆਂ ਵੀ ਆਹ ਵੀ ਟੈਸਟ ਪਾਸ ਹੋਵੇ, ਆਹ ਵੀ ਹੋਵੇ। ਤੇ ਫਿਰ ਜੇ ਟੈਸਟ ਪਾਸ ਹੋਵੇ ਤੇ ਫਿਰ ਸਾਰਾ ਹੀ ਹੋਵੇ, ਫਿਰ ਸਾਰੇ ਅਮਲੇ ਫੈਲੇ ਦਾ ਹੀ ਟੈਸਟ ਹੋਵੇ, ਉੱਪਰੋਂ ਸਿੱਖਿਆ ਮੰਤਰੀ ਤੋਂ ਲੈ ਕੇ ਹੇਠਾਂ ਤੱਕ ਸਭ ਦਾ ਹੀ ਟੈਸਟ ਹੋਣਾ, ਸਾਰਿਆਂ ਦਾ ਪਾਸ ਹੋਣਾ
ਬਿਲਕੁਲ ਬਿਲਕੁਲ। ਸਾਰਿਆਂ ਦਾ ਟੈਸਟ ਹੋਣਾ ਚਾਹੀਦਾ, ਉਹਨਾਂ ਵਾਸਤੇ ਵਿੱਦਿਅਕ ਯੋਗਤਾ ਰੱਖੀ ਜਾਣੀ ਚਾਹੀਦੀ ਹੈ ਇੱਕ ਸਿੱਖਿਆ ਮੰਤਰੀ ਵਾਸਤੇ ਵੀ।
ਚਾਹੀਦੀ। ਹਾਂਜੀ,
ਚਲੋ, ਅਖੀਰ ਦੇ ਵਿੱਚ ਮੇਰਾ ਇੱਕ ਸਵਾਲ ਆ ਵੀ ਤੁਸੀਂ ਟੈਟ ਨੂੰ ਲੈ ਕੇ ਕੇਂਦਰ ਸਰਕਾਰ ਤੋਂ ਤੇ ਸੂਬਾ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਇਹ ਟੀਚਰਾਂ ਤੇ ਲਾਗੂ ਕੀਤਾ ਜਾਣਾ ਚਾਹੀਦਾ ਤੇ ਜਾਂ ਇਹਨਾਂ ਨੂੰ ਮੁੜ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਉਣੀ ਚਾਹੀਦੀ ਹੈ ਤਾਂ ਜੋ ਰਾਹਤ ਮਿਲ ਸਕੇ, ਤੇ ਫਿਊਚਰ ਦੇ ਵਿੱਚ ਅੱਜ ਤੋਂ ਬਾਅਦ, ਜਾਣੀ ਕਿ ਕਹਿਣ ਤੋਂ ਭਾਵ ਆ ਦੋ ਹਜ਼ਾਰ ਇੱਕੀ ਤੋਂ ਲਾਗੂ ਕੀਤਾ ਰੈਗੂਲਰ, ਵੀ ਇਹ ਤੋਂ ਬਾਅਦ ਜਿਹੜੇ ਅਧਿਆਪਕ ਭਰਤੀ ਹੋਣਗੇ ਉਹਨਾਂ ਤੇ ਟੈਟ ਸਖਤੀ ਨਾਲ ਲਾਗੂ ਕੀਤਾ ਜਾਵੇ ਤੇ ਪਹਿਲਾਂ ਨੂੰ ਕੀ ਕੀਤਾ ਜਾਵੇ, ਛੱਡਿਆ ਜਾਵੇ ਜਾਂ ਨਾ ਛੱਡਿਆ ਜਾਵੇ, ਇਹਦੇ ਬਾਰੇ ਤੁਸੀਂ ਕੀ ਕੇਂਦਰ ਤੋਂ ਮੰਗ ਕਰਦੇ ਹੋ?
ਦੇਖੋ ਸਲੇਮਪੁਰੀ ਜੀ, ਇਹ ਨਾ ਸਾਡੇ ਤੋਂ ਇਹਨਾਂ ਦਿਨਾਂ 'ਚ, ਇੱਕ ਦੋ ਦਿਨਾਂ 'ਚ ਬਹੁਤ ਸਾਰਾ ਡਾਟਾ ਇਕੱਠਾ ਕਰਿਆ ਜਾ ਰਿਹਾ ਬਈ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਦੀਆਂ ਜਮਾਤਾਂ ਨੂੰ ਪੜ੍ਹਾਉਣ ਵਾਲੇ ਕਿੰਨੇ ਅਧਿਆਪਕ ਆ ਜਿਹੜੇ ਉਹ ਟੈਟ ਪਾਸ ਕਰ ਗਏ, ਕਿੰਨੇ ਦੋ ਹਜ਼ਾਰ ਗਿਆਰਾਂ 'ਚ ਭਰਤੀ ਹੋਏ, ਉਦੋਂ ਪਹਿਲਾਂ ਜਿਹੜੇ ਭਰਤੀ ਹੋਏ ਕਿੰਨਿਆਂ ਨੇ ਟੈਸਟ ਪਾਸ ਕੀਤਾ ਹੋਇਆ, ਉਦੋਂ ਬਾਅਦ ਕਿੰਨਿਆਂ ਨੇ ਕੀਤਾ, ਤੇ ਬਹੁਤ ਸਾਰਾ ਡਾਟਾ ਇਕੱਠਾ ਕਰਿਆ ਜਾ ਰਿਹਾ।
ਜੀ। ਹੂੰ।
ਉਹ ਸਾਨੂੰ ਉਮੀਦ ਆ ਵੀ ਜਿਹੜੀ ਇਹ ਸਰਕਾਰ ਆ, ਚਾਹੇ ਉਹ ਪੰਜਾਬ ਦੀ ਆ ਚਾਹੇ ਕੇਂਦਰ ਦੀ ਆ, ਉਹ ਇਹਦਾ ਕੋਈ ਨਾ ਕੋਈ ਹੱਲ ਕੱਢੂਗੀ।
ਤੇ ਇਹ ਜਾਣੀ ਸਾਡੀ ਉਮੀਦ ਆ। ਬਾਕੀ ਗੱਲ ਇਹ ਆ ਵੀ ਸਰਕਾਰਾਂ ਜਿਹੜੀਆਂ ਨੇ ਜ਼ਿਆਦਾ ਉਮੀਦ ਤਾਂ ਕਿਉਂਕਿ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਨੂੰ ਚੁਣਿਆ, ਸਾਨੂੰ ਸਰਕਾਰ ਤੋਂ ਹੀ ਬਹੁਤ ਜ਼ਿਆਦਾ ਉਮੀਦ ਆ।
ਜੀ।
ਅਗਲੀ ਗੱਲ ਜਿਹੜੀ ਅਸੀਂ ਆਖਰੀ ਇਹ ਗੱਲ ਤੁਸੀਂ ਜਿਵੇਂ ਪੁੱਛਿਆ ਇਹਦੇ 'ਚ ਕਹਿਣਾ ਚਾਹੁੰਦੇ ਆ ਬਈ ਅਧਿਆਪਕ ਦੇ ਪਿਛਲੇ ਸਮੇਂ ਨੂੰ ਮਤਲਬ ਛੱਡ ਛੱਡਿਆ ਜਾਵੇ, ਕਿਉਂਕਿ ਇਹ ਜਿਹੜਾ ਟੈਸਟ ਆ ਉਹ ਨੌਕਰੀ 'ਚ ਐਂਟਰੀ ਵਾਲਾ ਟੈਸਟ ਆ, ਨੌਕਰੀ 'ਚ ਐਂਟਰੀ ਲਈ ਲਿਆ ਜਾਂਦਾ।
ਹੂੰ ਹੂੰ ਹੂੰ
ਪ੍ਰਮੋਸ਼ਨਾਂ ਨੂੰ ਇਹ ਟੈਸਟ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ।
ਜੀ
ਅਗਰ ਪ੍ਰਮੋਸ਼ਨ ਕੋਈ ਅਧਿਆਪਕ ਲੈਂਦਾ, ਉਹ ਨਵੀਂ ਨੌਕਰੀ ਤਾਂ ਹੈ ਨਹੀਂ, ਉਹਦਾ ਪ੍ਰਮੋਸ਼ਨ ਆ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾਲੇ ਇਹ ਇਕੱਲੇ ਐਜੂਕੇਸ਼ਨ ਡਿਪਾਰਟਮੈਂਟ 'ਚ ਨਹੀਂ, ਸਾਰੇ ਡਿਪਾਰਟਮੈਂਟ 'ਚ ਹੁੰਦੀ ਆ।
ਤਾਂ ਇਸ ਲਈ ਉਹ, ਹਾਂਜੀ ਬਿਲਕੁਲ, ਤਾਂ ਉਹ ਜਿਹੜੀ ਪ੍ਰਮੋਸ਼ਨ ਨੂੰ ਇਹਦੇ ਵਿੱਚੋਂ ਕੱਢਿਆ ਜਾਣਾ ਚਾਹੀਦਾ।
ਹੂੰ
ਕੱਲ੍ਹ ਨੂੰ ਕੋਈ ਐਚ ਟੀ ਤੋਂ ਸੀ ਐਚ ਟੀ ਬਣਨਾ ਚਾਹੁੰਦਾ, ਸੀ ਐਚ ਟੀ ਤੋਂ ਬੀ ਪੀ ਓ ਬਣਨਾ ਚਾਹੁੰਦਾ, ਮਾਸਟਰ ਤੋਂ ਲੈਕਚਰਾਰ ਬਣਨਾ ਚਾਹੁੰਦਾ, ਲੈਕਚਰਾਰ ਤੋਂ ਪ੍ਰਿੰਸੀਪਲ ਬਣਨਾ ਚਾਹੁੰਦਾ, ਜਾਂ ਉਦੋਂ ਵੀ ਉੱਤੇ ਪ੍ਰਮੋਸ਼ਨਾਂ ਚਾਹੁੰਦਾ ਹੈਗਾ ਕਰਨੀ ਤਰੱਕੀ, ਤਾਂ ਉਹਨਾਂ ਨੂੰ ਇਹਦੇ ਵਿੱਚੋਂ ਬਾਹਰ ਕੱਢਿਆ ਜਾਣਾ ਚਾਹੀਦਾ। ਹਾਂ, ਨਵੀਂ ਜਿਹੜੀ ਨਿਯੁਕਤੀ ਆ ਉਹਦੇ ਉੱਤੇ ਸਰਕਾਰ ਜਿਹੜੀ ਮਰਜ਼ੀ ਸ਼ਰਤ ਲਾ ਸਕਦੀ ਹੈ।
ਮਤਲਬ ਜੇ ਅੱਜ ਸਰਕਾਰ ਇਹਨੂੰ ਬਾਹਰ ਨਹੀਂ ਕੱਢਦੀ ਜਾਂ ਸੁਪਰੀਮ ਕੋਰਟ ਦੇ ਬਾਰੇ ਨਹੀਂ ਸੋਚਦੀ, ਤਾਂ ਬਹੁਤ ਸਾਰੀਆਂ ਤਰੱਕੀਆਂ ਵੀ ਪ੍ਰਭਾਵਿਤ ਹੋਣਗੀਆਂ ਤੇ ਉਹਦੇ ਨਾਲ ਮੇਰਾ ਖਿਆਲ ਹੈ ਵੀ ਅਧਿਆਪਕ ਦਾ ਆਰਥਿਕ ਤੇ ਸਮਾਜਿਕ ਜਿਹੜਾ ਸਟੇਟਸ ਆ, ਉਹਨੂੰ ਵੀ ਸੱਟ ਵੱਜੂ।
ਬਿਲਕੁਲ ਹੋਣਗੀਆਂ, ਤਰੱਕੀਆਂ ਵੀ ਪ੍ਰਭਾਵਿਤ ਹੋਣਗੀਆਂ, ਉਤਸ਼ਾਹ ਵੀ ਪ੍ਰਭਾਵਿਤ ਹੋਊਗਾ ਤੇ ਪੜ੍ਹਾਈ ਵੀ ਪ੍ਰਭਾਵਿਤ ਹੋਊਗੀ।
ਜੀ। ਮਤਲਬ ਉਹੀ ਮੈਂ ਕਹਿ ਰਿਹਾ ਵੀ ਆਰਥਿਕ ਤੇ ਸਮਾਜਿਕ ਤੌਰ ਤੇ ਉਹਦੇ ਸਟੇਟਸ ਨੂੰ ਸੱਟ ਵੱਜਦੀ ਹੈ।
ਵੱਜਦੀ ਹੈ ਜੀ।
ਹਾਂ, ਕਿਉਂਕਿ ਜੇ ਤਰੱਕੀ ਹੁੰਦੀ ਆ, ਤਨਖਾਹ 'ਚ ਵਾਧਾ ਹੁੰਦਾ ਤੇ ਸਮਾਜ ਦੇ ਵਿੱਚ ਵੀ ਉਹਦਾ ਸਟੇਟਸ ਉੱਚਾ ਹੁੰਦਾ ਵਾ। ਇਹ ਸਨ ਰਮਨਜੀਤ ਸਿੰਘ ਸੰਧੂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਮੇਰਾ ਖਿਆਲ ਸਾਡੇ ਸਰੋਤਿਆਂ ਨੂੰ, ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਵੇਗੀ। ਅੱਜ ਦੀ ਵੀਡੀਓ ਅਧਿਆਪਕ ਵਰਗ ਲਈ ਇੱਕ ਬਹੁਮੁੱਲੀ ਵੀਡੀਓ ਆ ਤੇ ਇਸ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਨਾਲ ਹੀ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਭਵਿੱਖ ਦੇ ਵਿੱਚ ਵੀ ਤੁਹਾਨੂੰ ਅਸੀਂ ਨਵੀਂ ਜਾਣਕਾਰੀ ਦਿੰਦੇ ਰਹੀਏ। ਧੰਨਵਾਦ।